ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਸਾਰਿਆਂ ਨੂੰ ਪਤਾ ਹੈ ਜੀ, ਚੱਲ ਰਹੀਆਂ ਤਿਆਰੀਆਂ ਵਿਆਹ ਦੀਆਂ ਜੋਰਾਂ ਸ਼ੋਰਾਂ ਦੇ ਨਾਲ, ਤੇ ਜਿਹੜਾ ਅਸੀਂ ਕੰਮ ਲੱਗੇ ਆ ਹੁਣ ਕਰਨ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਆ। ਉਹ ਤਾਂ ਵੈਸੇ ਸਭ ਤੋਂ ਜ਼ਿਆਦਾ ਜ਼ਰੂਰੀ ਆ।
ਹਾਂਜੀ, ਫਤਿਹ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਕੀ ਕੰਮ ਬੜਾ ਜ਼ਰੂਰੀ ਹੈ, ਪਰ ਉਹ ਜ਼ਰੂਰੀ ਕੰਮ ਮੈਨੂੰ ਲੱਗਦਾ ਇਹਨਾਂ ਨੇ ਗਲਤ ਕਰ ਲਿਆ ਵੀ ਪਹਿਲਾਂ ਚੁੱਲ੍ਹਾ ਬੜਾ ਸੀਗਾ, ਹੁਣ ਛੋਟਾ ਲਿਆਂਦਾ।
ਹਾਂ। ਕਾਹਤੇ?
ਨਹੀਂ ਨਹੀਂ।
ਨਹੀਂ, ਇਹਨੂੰ ਇਹ ਇਹਨੇ ਬੜਾ ਬਣ ਜਾਣਾ। ਅਸੀਂ ਠੀਕ ਠੀਕ ਜਿਹਾ ਲਿਆਂਦਾ ਹੈ ਆਪਣੇ, ਮੰਨ ਕੇ ਚੱਲੀਏ ਵੀ ਪਹਿਲੀ ਤਰੀਕ ਤੱਕ ਇਹ- ਪਹਿਲੀ ਨੂੰ ਵੀ ਨਹੀਂ ਹੈ ਨਾ,
ਅਦਰਵਾਈਜ਼ ਹਾਂ
ਹੂੰ।
ਵੀ ਜਦ ਤੱਕ ਇਹ ਵਲਣਾ ਹੈ, ਫਿਰ ਉਹਦੇ ਬਾਅਦ ਤਾਂ ਆਪਾਂ ਨੇ ਢੱਕ ਦੇਣਾ। ਹੁਣ ਤੁਸੀਂ ਪੁੱਛੋਗੇ ਕਿਉਂ?
ਆਹੋ, ਫਿਰ ਸਾਗ ਪਰ ਬਣਾਉਂਗੀ ਫਿਰ।
ਤੁਸੀਂ ਪੁੱਛੋਗੇ ਕਿਉਂ ਢੱਕਣਾ?
ਹਾਂ,
ਇਹ ਨਾਨਕਿਆਂ ਨੇ ਭੰਨ ਦੇਣਾ।
ਹਾਂ
ਇਹ
ਹਾਂ ਬਈ, ਗੱਲ ਤਾਂ ਕਰਕੇ ਏਦਾਂ
ਹਾਂ।
ਇਹ ਗਲਤ ਗੱਲ ਹੈ ਨਾਨਕਿਆਂ ਦੀ।
ਹੈ।
ਭਰਦੀ ਐ।
ਜਾਗੋ ਆਪਣੇ ਘਰ ਥੋੜ੍ਹਾ ਨਿਕਲ ਦਿੰਦੀ, ਇਹਨੂੰ ਇਹੀ ਨਹੀਂ ਪਤਾ ਹੈਗਾ।
ਆਪਣਾ ਨਹੀਂ ਛੱਡਦੇ, ਗਵਾਂਢੀਆਂ ਦਾ ਨਹੀਂ ਛੱਡਦੇ, ਕਿਸੇ ਦਾ ਨਹੀਂ ਛੱਡਦੇ ਨਾਨਕੇ।
ਜਦ ਉਰੇ ਨੇ ਆਪਣਾ ਨੇ ਆਪਣਾ ਕੁਛ ਕੁਛ ਨਹੀਂ ਛੱਡ ਆ ਨੇ ਹੁਣ ਇਹਨੂੰ ਨਾ
ਐਸੇ ਹੁੰਦੇ ਆ।
ਇਹ ਭਾਬੀ ਬਚਾ ਕੇ, ਹਾਂ ਭਾਬੀ ਵੈਸੇ ਜੁੜ ਸਕਦਾ ਤਾ ਇਹ, ਜੇ ਜੇ ਤੂੰ ਗੱਲ ਕਰੇ ਨਾ।
ਬਚਾ ਕੇ ਕਿਆ।
ਉਹ ਇਹਦੇ ਵਿੱਚ ਹੁਣ ਕੁਛ ਨਹੀਂ ਹੈਗਾ।
ਇਹ ਨਹੀਂ ਭਾਬੀ, ਮੰਨ ਮੇਰੀ ਗੱਲ, ਤੂੰ ਇਹਨੂੰ ਕਰ, ਇਹਨੂੰ ਨਾਲ ਲਾ ਕੇ ਇੱਥੇ ਨਾ, ਇਹ ਚ ਕਿਹੜੇ ਕੋਈ ਸਰੀਆ ਪਿਆ ਪਿਆ ਤੇ ਮਿੱਟੀ ਲਾ ਤੂੰ, ਗੱਲ ਖਤਮ ਹੈ। ਨਹੀਂ ਇਹ ਸੁਖਬੀਰ ਨਹੀਂ
ਨਹੀਂ ਨਹੀਂ, ਇਹ ਗੇਰਨਾ ਸੀ, ਇਹਦੇ ਵਿੱਚ ਕੁਛ ਨਹੀਂ ਹੈਗਾ, ਤੁਹਾਨੂੰ ਨਹੀਂ। ਇਹ ਹੁਣ ਦਾ ਚੁੱਲ੍ਹਾ ਨਹੀਂ ਹੈਗਾ ਸੰਦੀਪ ਭਾਈ, ਇਹ ਹੁਣ ਦਾ ਨਹੀਂ ਹੈਗਾ, ਮੰਨਣੀ ਨਹੀਂ।
ਕਿੰਨੇ ਦਾ ਲੈ। ਇਹ ਭਾਬੀ ਮੜੇ ਝਾੜ ਕੇ ਦਿਖਾਈ ਤੇ ਰੱਖ ਕੇ ਬਰਾਬਰ ਦਿਖਾਈ ਮੜੇ ਜਾ, ਕਿਸੇ ਮਿੰਟ ਲਾ ਦੇਣਾ ਵਿਚਾਲੇ।
ਇਹ ਤਾਂ ਬੋਡੀ ਰੱਖਦਾ ਹੋ ਜਾਣਾ, ਇਹਨੇ ਰੱਖਣੇ ਤਾਂ ਕੋਈ ਉਹ ਨਹੀਂ ਹੈਗੀ।
ਫੇਰ ਫੇਰ ਕਿਆ ਗੱਲ, ਕਸਰ ਕਿਆ ਹੈ?
ਪਰ ਤੇੜ ਛੇਤੀ ਜਾਣਾ ਪਿੱਛੇ ਤੇ ਇਹਨੇ।
ਇਹਨੇ ਤੜ ਜਾਣਾ ਇਹ।
ਇਹ ਇਹ ਉਹ ਤੁਹਾਡੀ ਭੈਣ ਦੀ ਅੱਗ ਮਾਰਤਾ ਕੁੱਤਾ ਮੈਨੂੰ ਲੱਗਦਾ ਮੇਰਾ।
ਆਏ ਕਰੀਦਾ
ਇਹ ਭਾਬੀ ਸੱਚੀ ਉਧਰ ਦੇਖ ਕੁੱਤਾ। ਆਏ ਰੱਬਾ, ਆ ਲੈ
ਲੈ, ਆ ਆਏ ਕਰੇ ਕਰੋ ਇਹਦੇ ਨਾਲ, ਬਸ ਆਏ ਹੋਣਾ ਚਾਹੀਦਾ। ਆਏ ਨਹੀਂ ਹੈਗਾ ਤੈਨੂੰ ਪਤਾ ਕੀ ਖੜ ਜਾ ਦੀਦੀ, ਮੈਂ ਗਈ।
ਧੱਕਾ ਹੀ ਹੋਇਆ ਇਹ। ਹਾਏ ਓ ਮੇਰਾ ਕੁੱਤਾ, ਕੁੱਤਾ,
ਜਿੰਨੇ ਨੂੰ ਇਹਦੇ ਗੱਲਾਂ ਸੁਣਨੀਆਂ ਤੇ ਆਪਾਂ ਨੇ।
ਬਚ ਗਿਆ।
ਹਾਏ ਰੱਬਾ, ਲੈ ਇਹ ਤਾਂ ਲੱਗ ਗਈ ਬਈ। ਇਹ ਮੇਰੇ ਕੋਲ ਧੱਕਾ ਹੁੰਦਾ ਜੀ, ਇਹ ਧੱਕਾ ਹੁੰਦਾ। ਸੰਦੀਪ ਮੈਂ ਠੀਕ ਕਰਦਾ, ਸੰਦੀਪ ਉਹ ਠੀਕ ਹੋ ਜਾਣਾ ਤਾਂ ਦੱਸ ਮਾੜਾ ਜਿਹਾ ਤਿੜਕੇ ਹੋਈ ਚੀਜ਼ ਨੂੰ ਕਿਆ ਹੁੰਦਾ
ਸਤਿ ਸ੍ਰੀ ਅਕਾਲ ਜੀ। ਓਹੋ ਵੀਰ ਜੀ, ਉਹਨਾਂ ਨੇ ਬਣਾਉਣਾ, ਉਹਨਾਂ ਨੇ ਮਿੱਟੀ ਲਾਉਣੀ ਹੈ, ਜਿਹੜਾ ਤੁਸੀਂ ਕਰਨਾ ਹੁੰਦਾ।
ਕਿ ਤੁਸੀਂ ਤਾਂ ਜੱਗ, ਮਤਲਬ ਕਹਿਣ ਦਾ ਭਾਵ ਜਾਗੋ ਅੱਜ ਦੀ ਸ਼ੁਰੂ ਹੋ ਗਈ ਹੈ।
ਹਾਂ,
ਚੁੱਲ੍ਹਾ ਵੀ ਉਹ ਅੱਜ ਆਪੇ ਲੈ ਕੇ ਆਈਏ ਨਾਲੇ।
ਨਹੀਂ, ਗੱਲ ਇਹ ਹੈ, ਸੁਣੋ ਸੁਣੋ, ਜੇ ਤਾਂ ਤੁਸੀਂ ਮਿੱਟੀ ਲਾਏ ਫਿਰ ਤੁਸੀਂ ਮਰਜ਼ੀ ਕਰਦੇ। ਹੁਣ ਉਹਨਾਂ ਨੇ ਕਰਨੀ, ਉਹਨਾਂ ਨੇ ਆਪਣੀ ਮਰਜ਼ੀ ਕਰਨੀ ਹੈ, ਬੈਂਸਣ ਦੀ ਲੋੜ ਹੀ ਨਹੀਂ।
ਗਲਤ ਗੱਲ ਹੈ।
ਜੇ ਖਾ ਜੇ ਖਾ ਕੇ ਦੇਖਣੀ ਤਾਂ ਖਾ ਵੀ ਲਿਓ ਇਹਨੂੰ, ਬਹੁਤ ਸਵਾਦ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਮਿਹਰ ਕਰੀ ਦਾਤਾ, ਕਿਰਪਾ ਕਰੀ ਮੇਰੇ ਤੇ, ਮੇਰਾ ਮੈਨੂੰ ਸਬਰ ਬਖਸ਼ ਦੀ ਮਾੜਾ ਜਿਹਾ, ਮੇਰਾ ਦਿਮਾਗ ਨੂੰ ਠੰਡਾ ਰੱਖੀ। ਜੇ
ਸਬਰ ਦੀ ਗੱਲ ਹੀ ਜਦ ਉਹਦੇ ਵਿੱਚ ਹੈ ਨਹੀਂ ਤਾਂ ਕੁਛ ਉਂਝੋ ਨੌਂ ਦਾ ਕਰਨਾ ਤਾਂ ਉਹ
ਸੁਖਬੀਰ ਇੱਕ ਜਗ੍ਹਾ ਤੇ ਮੰਨ ਲਾ ਜੇ ਆਹ ਤਰ੍ਹਾਂ ਆਉਂਦਾ ਆਉਂਦਾ ਤਿੜਕ ਗਿਆ, ਤੁਸੀਂ ਇੱਥੇ ਰੱਖ ਨਹੀਂ ਦੇਣਾ ਵਿੱਚ ਇਹ।
ਸਾਡਾ ਕੰਮ ਸਾਨੂੰ ਪਤਾ ਹੈ ਨਾ।
ਹੱਥ ਤੇਰੀ ਦੀ, ਹੱਥ ਤੇਰੀ ਦੀ।
ਵਾਹਿਗੁਰੂ ਵਾਹਿਗੁਰੂ ਸਤਿਨਾਮ, ਮੈਨੂੰ ਮੈਨੂੰ ਦਾਤਾ ਮੇਰੇ ਦਿਮਾਗ ਨੂੰ ਸ਼ਾਂਤੀ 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 ਰਾਮ ਸ਼ਾਂਤੀ।
ਵੈਸੇ ਇੱਕ ਗੱਲ ਹੈ, ਇਹਨਾਂ ਧਰਨ ਆਉਣੀ ਵੀ ਚਾਹੀਦੀ ਐ ਟਿਕਾਣੇ, ਪਤਾ ਲੱਗਣਾ ਚਾਹੀਦਾ। ਮੈਨੂੰ ਕਹੀ ਜਾਂਦੇ ਆ ਨਾ ਇਹ ਗਲਤ ਹੈ, ਗਲਤ ਆ। ਤੁਸੀਂ ਸੋਚੋ ਵੀ ਪੱਚੀ ਛੱਬੀ ਸਾਲ ਮੈਂ ਇਸ ਬੰਦੇ ਨਾਲ ਕਿਵੇਂ ਕੱਟੇ ਹੋਣੇ ਆ।
ਹਾਏ ਰੱਬਾ, ਜੇ ਇਹਦੇ ਹਿਸਾਬ ਕਾ ਚੱਲਦਾ ਨਾ, ਸੋਨੇ ਦਾ ਬਣਾ ਦੇਣਾ ਤਾਂ ਹੁਣ ਨੂੰ ਆਹ ਚੁੱਲ੍ਹਾ, ਰੋਟੀਆਂ ਖਿਲਾਉਣੀ ਤੇ ਨਹੀਂ ਚਾਂਦੀ ਦੀਆਂ ਸਾਨੂੰ ਚੱਲਣਾ ਤਾਂ ਤੇਰਾ ਹਿਸਾਬ ਗੱਲ ਇਹਦੀ ਗੱਲ।
ਸੋਚੋ ਸੋਚੋ। ਹਾਂ, ਸੋਨੇ ਦਾ। ਹਾਂ ਹਾਂ, ਐਨੀ ਮੈਂ ਉਹ ਨਹੀਂ ਹੈਗੀ। ਜੇ ਹੁੰਦਾ ਸੋਨਾ ਤਾਂ ਹੀ ਬਣਾਉਂਦੀ,
ਹਾਂ,
ਹਾਂ ਫਿਰ ਤਾਂ ਫਿਰ ਕਿਆ ਤੈਂ ਤੈਂ ਕਿਆ ਕਰਨਾ ਤਾਂ ਸਾਨੂੰ ਭੁੱਖ ਨੰਗ ਬਣਾ ਦੇਣਾ ਤਾਂ ਤੈਂ ਜੇ ਕਹਣਾ ਚੱਕ ਚੱਕ ਕੇ ਜੇ ਜਿਹੜੀ ਚੀਜ਼ ਦਾ ਸਰ ਸਕਦਾ ਤਾਂ ਉਹ ਸਾਰਨਾ ਨਹੀਂ, ਉੱਥੇ ਨਵੀਂ ਲੈਣੀ ਹੈ।
ਜੇ ਚਾਂਦੀ ਹੁੰਦੀ ਤਾਂ ਹੀ ਬਣਾਉਂਦੀ। ਹੋਰ ਮੈਂ ਤਾਂ ਬਹੁਤ ਬਣਾ ਦੇਣਾ ਤਾ। ਐਨੇ ਐਨੀ ਮੈਂ ਉਹ ਨਹੀਂ ਹੈਗੀ।
ਹਾਂ
ਹਾਂ, ਜੇ ਹੁੰਦੀ ਤਾਂ ਹੁਣ ਨੂੰ
ਪਤਾ ਕਿਆ ਗੱਲ
ਨਾ ਤੈਂ
ਇਹੋ ਜਿਹੇ ਵੀ ਨੀ ਕੱਪੜੇ ਵੀ
ਸੀ
ਤੈਂ ਭਾਬੀ ਨੂੰ ਭਾਬੀ
ਨਹੀਂ ਤੇ
ਸੁਣ ਇੱਕ।
ਨੂੰ ਸ਼ਾਬਾਸ਼ ਕਿਹੜੇ ਹਿਸਾਬ ਗੱਲ ਦਿੱਤੀ, ਇਹਨੂੰ
ਹੋਣੇ ਫਿਰ ਤੇਰੇ ਮੇਰੇ।
ਨਹੀਂ ਨਹੀਂ,
ਵਧੀਆ ਏ, ਤੁਸੀਂ
ਚੱਕ ਕੇ ਚੁੱਲ੍ਹਾ ਗੇਰਤਾ।
ਸੁਣ ਮੇਰੀ ਗੱਲ, ਦੇਖ ਆਹ ਦੇਖ, ਜੇ ਉਹ ਕੈੜਾ ਹੁੰਦਾ ਤਾਂ ਫੁੱਟਦਾ ਨਾ।
ਲੋਟ ਵੀ ਆਏ ਹੋਣੇ ਆ, ਮੇਰੇ ਕੋ ਕਿੱਥੇ ਬਾਰੇ ਆਉਣਾ ਤਾਂ।
ਜੇ ਚੁੱਲ੍ਹਾ ਕੈੜਾ ਹੁੰਦਾ ਫੁੱਟਦਾ ਨਾ।
ਹਾਂ ਹਾਂ, ਲੈ ਇਹਨੂੰ ਗੇਰ ਕੇ ਦੇਖੀ, ਲੈ ਖੜੀ
ਹਾਂ,
ਕਿਹਨੂੰ? ਇਹਨੂੰ?
ਫੜਾਈ, ਲੈ ਗੇਰ ਕੇ ਦੇਖੀ ਮੜ ਜਾ ਥੱਲੇ।
ਕੀ ਇਹਨੂੰ ਨਾ ਇਹ ਤਾਂ ਨਾ ਮੈਂ ਲਿਆਂਦਾ, ਮੈਂ ਕੱਲ ਦੋ ਸੌ ਰੁਪਏ ਲਾ ਕੇ ਆਈ, ਢਾਈ ਸੌ ਹੈ।
ਹਾਂ, ਇਹਨੂੰ ਗੇਰ ਕੇ ਦੇਖੀ ਵੀ ਪੁੱਟਦਾ ਕਿ ਨਹੀਂ ਪੁੱਟਦਾ। ਹੈਂ,
ਇਹਨੂੰ ਆਪਾਂ ਵੀਹ ਸਾਲ ਬਾਅਦ ਦੇਖਾਂਗੇ।
ਮੈਨੂੰ ਪਤਾ ਜਿਹੜਾ ਵੀਹ ਸਾਲ ਤੇਰੇ ਕੱਢਣੇ।
ਕਰਦੇ ਮੈਨੂੰ ਉਠਾਵਾਂਗੇ ਕਹਿ।
ਹੁਣ ਇਹ ਕਰਦੇ ਵਿਆਹ ਉਠਾਵਾਂਗੇ।
ਹਾਂ, ਕਰਨ ਦਾ ਵਿਆਹ ਕਿਦੋਂ ਜਾ ਕੇ ਤੁਸੀਂ ਤੀਹ ਸਾਲ ਦੇ ਦਾ ਕਰਨਾ? ਮੈਂ ਤਾਂ ਵੀਹ ਸਾਲ ਦਾ ਹੀ ਵਿਆਹ ਦੇਣਾ ਉਹ।
ਜਿਉਂਦੇ ਬਾਅਦ ਦੇ ਰਹਿ ਕੇ।
ਦਸ ਸਾਲ ਤੱਕ ਕਹਿ ਦੋ ਬਸ, ਦਸ ਸਾਲ ਤੱਕ ਵਿਆਹ ਦੇਣਾ ਉਹ।
ਹਾਂ, ਜਿਉਂਦੇ ਬਾਅਦ ਦੇ ਰਹਿ
ਹਾਂ,
ਆਪ ਸਦੀ ਨਿਬੇੜ
ਕੇ।
ਫਿਰ ਜਦ ਆਪਣੇ ਹੱਡੇ ਹੱਡ ਹੱਡ ਜੇ ਆਪਣੇ ਦੁਖਣ ਲੱਗ ਜਾਣੇ ਆ,
ਦੀਏ,
ਹਾਂ,
ਸੱਠ ਸਾਲ ਕਿ ਪੈਂਹਠ ਸਾਲ ਦੀ ਉਮਰ ਆ, ਫਿਰ ਜੇ ਤੀਹ ਸਾਲ ਡਿੱਕਣ ਲੱਗ ਗਏ ਫਿਰ ਤਾਂ ਹੋ ਲਿਆ ਕੰਮ।
ਦੇਖ ਦੇਖ।
ਆਪ ਸਦੀ ਨਿਰਜਵੇ, ਪਰਮਾਤਮਾ ਸੁੱਖ ਸਾਂਦ ਨਾਲ ਨਿਬੇੜ ਦੇਵੇ।
ਹਾਂ ਹਾਂ, ਸੋਚਾਂਗੇ।
ਅੱਗੇ ਬਾਰੇ ਫਿਰ ਸੋਚਾਂਗੇ, ਜਦ ਤੱਕ ਰਹਿਣਾ ਫਿਰ ਰਹਾਂਗੇ।
ਹਾਂ, ਬਸ ਬਸ।
ਪੋਜ਼ਿਟਿਵ ਥਿੰਕਿੰਗ ਤਾਂ ਚਾਹੀਦੀ ਬੰਦੇ ਨੂੰ, ਇਹ ਨਹੀਂ ਗੱਲ।
ਹੈ,
ਅਬੁਲ ਮਾ ਪਰਮਾਤਮਾ ਤਾਂ ਤੁਹਾਨੂੰ ਮੇਰੀ ਉਮਰ ਵੀ ਲਾ ਦੇਵੇ, ਤੁਹਾਨੂੰ ਤਾਂ ਰਹਿਣਾ ਹੀ ਪੈਣਾ ਹੈ।
ਚਲੋ ਮਹਾਰਾਜ।
ਮੈਨੂੰ ਜਾਣਾ ਪੈਣਾ, ਤੁਸੀਂ ਰਹਿਣਾ ਇਹਨਾਂ ਕੋਲ।
ਅੱਛਾ, ਕਿਆ ਕਹਾਂ
ਇਹਨਾਂ ਨੂੰ ਮੇਰੇ ਬਾਅਦ ਚ ਵੀ ਅਹਿਸਾਸ ਹੋਈ ਜਾਵੇ, ਹਾਏ ਕਿਵੇਂ ਟਾਈਮ ਕੱਢਦੇ ਸੀ, ਇਹ ਕਿਵੇਂ ਟਾਈਮ ਕੱਢਦੀ ਸੀ, ਦਿਨ ਰਾਤ ਇੱਕੋ ਗੱਲ ਸੋਚਣ।
ਨਹੀਂ ਨਹੀਂ ਬਈ ਸੁਖਵੀਰ, ਜਿੱਥੇ ਤੇਰੀ ਲੋੜ ਆ ਉੱਥੇ ਤੇਰੀ ਵੀ ਹੈ।
ਨਹੀਂ ਨਹੀਂ ਨਹੀਂ, ਨਾ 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 ਨਾ।
ਐ ਨਹੀਂ ਸੋਏ। ਹਾਂ,
ਇਹਨੂੰ ਭਾਬੀ ਗਿੱਲਾ ਕਰ ਲਾ ਸਵਾਰ ਕੇ।
ਗਿੱਲਾ ਨਹੀਂ, ਬਸ ਇੰਨਾ ਕੇ ਗੱਲ।
ਐਸੀ ਨਹੀਂ ਗੱਲ ਕਰਦਾ ਮੈਂ, ਚੁੱਲ੍ਹੇ ਨੂੰ ਗਿੱਲਾ ਕਰਨ ਦੀ ਗੱਲ ਕਰਦਾ,
ਸਭ ਚੀਜ਼ ਵੀ ਨਾ ਦੀਦੀ ਸਰ ਜਾਂਦਾ ਜੇ ਬੰਦਾ ਸੋਚੇ।
ਤਾਂ ਹੀ ਜੜੂਗਾ ਉਹ।
ਨਹੀਂ ਮਹਾਰਾਜ, ਆਪਣੀ ਆਪਣੀ ਜ਼ਿੰਦਗੀ ਸਭ ਭੋਗੇ, ਠੀਕ ਆ ਗੱਲ।
ਜਿੰਨੀ ਕੁ ਹੈਗੀ ਆ।
ਹਾਂ, ਇਹ ਨਹੀਂ ਹੈਗਾ ਵੀ ਉਹ ਆ,
ਇਹ ਤਾਂ ਜਿੱਦਣ ਆ ਗਈ ਉਹ ਪਤਾ ਹੀ ਨਹੀਂ ਲੱਗਣਾ।
ਪਤਾ ਹੀ ਨਹੀਂ ਲੱਗਣਾ ਵੀ ਕਿਹੜੇ ਟਾਈਮ ਚਲੇ ਜਾਣਾ ਇਹ। ਉਹੀ ਤਾਂ ਗੱਲ
ਭਾਬੀ ਚੁੱਲ੍ਹਾ ਤੁਸੀਂ ਛੋਟਾ ਲਿਆਏ, ਤੁਹਾਨੂੰ ਪਤਾ ਨਾ ਥੱਲੇ ਦੇਖ ਲਓ ਡਿਜ਼ਾਈਨ ਦੱਸਦਾ।
ਕਿਆ।
ਸਭ ਕੋ ਕਰ ਦੇਣਾ ਸੀ।
ਹਾਏ, ਉਹ ਇੰਨੇ ਕਿਤੇ ਉੱਥੇ
ਹਾਂ, ਮੈਂ ਕਿ- ਕਿਹਾ ਇਹਨੂੰ, ਮੈਂ ਕਿਹਾ ਛੋਟੇ ਹੀ ਲਈ।
ਉਹ ਤਾਂ ਹੁਣ ਤੁਹਾਡੇ ਬਹਾਨੇ ਆ, ਮੈਨੂੰ ਪਤਾ ਹੁਣ ਹੈ ਹੀ ਇੰਨੇ ਤੇ ਹੁਣ ਆ ਫਲਾਣਾ ਤਾਂ ਹੁਣ ਢਿਮਕਾ ਤਾਂ।
ਮੈਂ ਤਾਂ ਛੋਟੇ ਦੇ ਵੀ ਛੋਟਾ ਕਿਹਾ ਤਾਂ ਆ ਬੜਾ ਲੈ ਆਈ।
ਆ ਭਾਈ ਚੁੱਲ੍ਹਾ ਐਡਾ ਹੀ ਆ ਉਹ, ਇਹ ਮਿੱਟੀ ਲੱਗ ਲਾ ਕੇ ਹੋਏ ਹੋਏ ਹੁਣ ਇਹਨੂੰ।
ਉਹ ਜਾ ਭਾਬੀ, ਮੈਨੂੰ ਪਤਾ ਤੂੰ ਗੱਲਾਂ ਬਸ ਜਿੰਨੀਆਂ ਮਰਜ਼ੀ ਤੁਹਾਤੇ ਸੁਣ ਲਓ, ਪਤਾ ਨਹੀਂ ਲੱਗਦਾ ਮੈਨੂੰ ਥੱਲੇ ਡਿਜ਼ਾਈਨ ਨਹੀਂ ਦਿਖਦਾ।
ਦੀਦੀ ਨੂੰ ਐ ਕਹਦੇ ਕਿ ਕੰਮ ਮੈਂ ਕਰਨਾ।
ਐ ਕਰ, ਸੁਣ ਮੇਰੀ ਗੱਲ,
ਇਹ ਥੋਤੇ ਸਿੱਖ ਕੇ ਗੱਲਾਂ ਮਾਰਨੀਆਂ।
ਹਾਂ ਹਾਂ,
ਪਹਿਲਾਂ ਮੇਰੀ ਗੱਲ ਸੁਣ। ਵਿਆਹ ਤਾਂ ਕਰਾ, ਫਿਰ ਤਾਂ ਗੈਸ 'ਤੇ ਚੱਲਣੇ ਆ। ਸਾਗ ਆ ਜੇ ਚੁੱਲ੍ਹਾ
ਕੋਈ ਗੈਸ ਨਹੀਂ, ਇਹ ਸਾਰੀ ਸਰਦੀਆਂ ਇੱਥੇ ਇਹਦੇ ਵਿੱਚ ਚੱਲਣੀਆਂ ਇਹ।
ਨਹੀਂ ਚੱਲਣੀ ਇਹ, ਦੇਖ ਲਈ ਤੂੰ।
ਹੂੰ, ਇੱਥੇ ਹੀ ਚੱਲਣੀਆਂ, ਤੁਹਾਨੂੰ ਦੱਸਤਾ ਮੈਂ, ਦੇਖ ਲਿਆ।
ਹਾਂ, ਤੂੰ ਦੇਖ ਲਈ, ਤੈਨੂੰ ਮੈਂ ਵੀ ਦਿਖਾ ਦੂੰਗੀ ਇੱਥੇ ਹੀ।
ਤਿੜਕ ਨਾ ਜਾਵੇ ਦੀਦੀ, ਸਵਾਰ ਕੇ ਪਿਓ ਲੋ ਮਾੜਾ ਜਿਹਾ
ਚਲੋ ਭਾਈ,
ਉਹ ਨਹੀਂ ਪਿਓਤਾ ਹੋਇਆ, ਪਿਓਤਾ ਹੋਇਆ।
ਨਾ, ਮਿੱਟੀ ਨਾ ਉਖੜ ਜਾਵੇ ਕੱਲ ਨੂੰ।
ਹਾਂ, ਨਹੀਂ ਨਹੀਂ ਉੱਠਦੀ ਉਹ, ਐ ਨਹੀਂ ਉੱਠ ਖੜ ਜੂਗੀ। ਐ ਨਹੀਂ, ਐ ਨਹੀਂ, ਐ ਨਹੀਂ ਉਖੜਦੀ, ਐ ਨਹੀਂ ਉਖੜ ਲੱਗੀਆਂ ਬਸ।
ਹੱਥ ਪਤਾ ਕਿਹਦਾ ਲੱਗ ਰਿਹਾ? ਹਰੀ ਵਾਲੀ ਦਾ।
ਮਿੱਟੀ ਬਹੁਤ ਵਧੀਆ
ਹਾਂ, ਮੇਰੀ ਤੂੜੀ ਵੀ ਖਰਾਬ ਕਰਤੀ ਤੁਸੀਂ ਵਿੱਚ, ਤੂੜੀ ਕਾਹਦੇ ਪਾ ਲਿਆਂਦੇ ਵਿੱਚ?
ਤੂੜੀ ਜੇ ਸਾਫ,
ਸਾਫ ਸਾਫ ਮਿੱਟੀ ਲਿਆਂਦੇ
ਸ਼ੋਭਾ ਚ।
ਜੇ ਹੁਣ ਸਾਫ ਲਾ ਕੇ ਇਹ ਤਾਂ ਬੱਟੇ ਹੀ ਉਹ ਹੋਣੇ ਆ, ਸਾਰਾ ਹੀ ਬਾਹਰ ਜਾਣਾ ਇਹ ਗਾਰਾ।
ਕਿਆ ਹੁਣ ਇਹ ਗਾਰਾ ਬਾਹਰ ਨਿਕਲ ਜਾਣਾ ਚੁੱਲ੍ਹੇ ਦੇ ਆਪਣੇ ਆਪੇ ਹੌਲੀ ਹੌਲੀ।
ਹਾਂ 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 ਹਾਂ।
ਇਹ ਵੀ ਨਵਾਂ ਡਿਜ਼ਾਈਨ ਹੈ।
ਦੀਦੀ ਜਿਹੜੇ ਹਿਸਾਬ ਨਾਲ ਤੂੰ ਲਾ ਰਹੀ ਹੈ, ਮੈਨੂੰ ਤਾਂ ਹੁਣ ਵੀ ਲੱਗਦਾ ਵੀ ਤੇਰਾ ਸਾਰੇ ਖਲੇਪੜ ਕੱਲ ਨੂੰ ਆਏ ਉਤਰਿਆ ਵਾ ਹੋਣਾ।
ਕਿਆ ਕਿਆ ਆ ਮੈਂ ਕਿਹਾ ਤੂੰ ਦੇ ਦੇਖ ਲਈ ਤੂੰ ਤੂੰ ਮੈਂ ਕਿਹਾ ਨਹੀਂ ਲਾ ਕੇ ਦੇਖੀ ਤੂੰ, ਪਤਲਾ ਕਰਨਾ, ਪਤਲਾ ਉਹ ਨਹੀਂ ਕਰਨਾ, ਪਾਣੀ ਨੀ ਲਾਉਣਾ ਵਿੱਚ ਜਾਂ ਉਹੀ ਲਾ ਲਾ ਪਤਲਾ।
ਤੂੰ ਬਦਲਾ ਕਰ ਲੈ ਮਾੜਾ ਜਿਹਾ।
ਮਿੱਟੀ ਚੀੜੀ ਬਹੁਤ, ਹੋਰ ਗੱਲਾਂ ਦੀ ਗੱਲਾਂ।
ਚੀੜੀ ਆ ਮਿੱਟੀ, ਮਿੱਟੀ ਚੀੜੀ ਆ ਇਹ ਤਾਂ।
ਹਾਂ ਤਾਂ ਹੈਗੀ ਉਹ ਫਿਰ ਚੀੜੀ ਮਿੱਟੀ ਦੇ ਕੰਮ ਹੈ
ਬਹੁਤ ਵਧੀਆ ਗੱਲ ਆ। ਇੱਕ ਮਹੀਨਾ ਹੋ ਗਿਆ ਜਸਮੀਨ ਜਦ ਲੈ ਕੇ ਆਈ ਤੀ, ਹੋਰ ਕਿਸੇ ਕੁੜੀ ਨਾਲ ਲੈ ਕੇ ਉਧਰ ਤੇ।
ਮਿੱਟੀ ਇਹ। ਨਹੀਂ, ਇਹ ਮਿੱਟੀ ਫਿਰ ਕਿਵੇਂ ਹੋਈ ਉਹਦੇ ਚ? ਉਹ ਪਾਣੀ ਰੱਖ ਕੇ ਗਿੱਲੀ ਕਿਵੇਂ ਹੋਈ ਐਕਣੀ ਦੀ?
ਭਾਈ ਦੇਖ ਮਿੱਟੀ ਪਾਣੀ ਭਿਓ ਕੇ ਭਿਓ ਕੇ ਹੋਈ ਆ।
ਬਹੁਤ ਦੋ ਦਿਨਾਂ ਦੀ ਭਿਓਈ ਵੀ ਆ।
ਅੱਛਾ,
ਔਰ ਮਿੱਟੀ ਮਿੱਟੀ ਆਪਣਾ ਚੀਕੜੀ ਬਹੁਤ ਆ।
ਜਮਾਈ
ਹਾਂ,
ਚੁੱਲ੍ਹੇ ਨੂੰ ਤਾਂ ਦੀਦੀ ਇਹੀ ਠੀਕ ਹੈ ਨਾ।
ਚੁੱਲ੍ਹਿਆਂ ਤਾਂ ਹੈ ਹੀ ਵਧੀਆ।
ਹਾਂ, ਵੈਸੇ ਲਿਪਦਾ ਨਹੀਂ ਹੁੰਦਾ ਇਹਦੇ ਨਾਲ ਲਿਪ।
ਕਿਆ ਲਿਪ?
ਲਿਪਣੇ ਵਾਲਾ ਹੀ ਇਹ ਹਲਾ ਹੈ, ਪਾਣਾ ਹੀ ਹੈ।
ਹਾਂ
ਉਹ ਜਾਣ ਦਿਆ ਕਰੀਦਾ, ਕਿਆ ਕਹੀਏ, ਬਸ ਸਰ ਗਿਆ ਕੰਮ ਇਹਦਾ।
ਹਾਂ, ਲਿਪਣੇ ਵਾਲੀ ਆ ਮਿੱਟੀ ਇਹ ਇਹ ਲਿਪਣੇ ਵਾਲੀ, ਲਿਪਣੇ ਵਾਲੀ ਆ, ਇਹਦੇ ਚ ਗੋਹਾ ਮਿੱਟੀ ਉਹ ਪਾ, ਗੋਹਾ ਪਾ, ਦੇਖ ਮਿੱਟੀ।
ਉਹੀ ਹੈ ਮਿੱਟੀ ਇਹ ਜਿਹੜੀ ਲਿਪਣੇ ਵਾਲੀ ਹੈ ਮੇਨ। ਇਹ ਮੂੰਹ ਕਿੱਧਰ ਨੂੰ ਕਰਦੀ ਹੁਣ? ਕਿ ਮੂੰਹ ਲਿਪਣੇ ਦੀ ਗੱਲ ਤਾਂ ਨਹੀਂ ਕਰਦੀ ਕਿਤੇ?
ਦੀਦੀ ਮੈਂ ਵੀ ਤਾਂ ਜਾਣ ਕੇ ਕਹਿੰਦੀ ਸੀ
ਮੂੰਹ ਲਿਪਣੇ ਦੀ ਗੱਲ ਕਰਦੀ ਹੈ ਵੀ ਮੂੰਹ ਤਾਂ ਨਹੀਂ ਲਿਪ ਹੋ ਜੂ।
ਜੇ ਬੰਦੇ ਬੰਦੇ ਲਿਪਣੇ ਹੋਣ ਲਿਪੋ ਜੂਗੇ।
ਹਾਂ ਹਾਂ, ਲਿਪ ਹੋ ਜਾਵੇ।
ਤੂੰ ਵੀ ਲੱਗ ਜਾ ਮੜੀ ਨਾਲ ਨੂੰ ਲਵਾ ਕੇ ਪਰੇ ਘਰ ਫੜ ਦੇ ਕੇ ਨਿਬੇੜ ਕੇ ਕੰਮ।
ਨਹੀਂ ਨਾ,
ਨਹੀਂ, ਇਹ ਤਾਂ ਗੱਲਾਂ ਮਾਰਨੀਆਂ ਬੈਠ ਕੇ।
ਇਹ ਇੱਕ ਜਣੇ ਦਾ ਇਹ ਕੰਮ, ਮੈਂ ਆਪਣੇ ਕੱਪੜੇ ਧੋਣੇ ਆ।
ਕੱਪੜੇ ਧੋ ਲਈ, ਮੈਨੂੰ ਪਤਾ ਜਿਹੜੇ ਕੱਪੜੇ ਧੋਣੇ ਦਾ।
ਦੀਦੀ ਸੋਚ ਲੈ ਤੂੰ ਵੀ ਮੈਂ ਕਿਵੇਂ ਟਾਈਮ ਕੱਢਿਆ ਸੀ ਬੰਦੇ ਨਾਲ।
ਠੀਕ ਆ।
ਮੈਨੂੰ ਆਏ ਹੈਰਾਨ ਹੋ ਰਿਹਾ ਮੈਂ ਵੀ ਭਾਬੀ ਉਹ ਕੰਮ ਕਰੀ ਜਾਂਦੀ ਹੈ, ਤੂੰ ਵੀ ਕਰਦੀ ਨਹੀਂ ਤੁਸੀਂ ਵੀ।
ਮੈਂ ਤਾਂ ਕੁਛ ਵੀ ਨਹੀਂ ਕਰਦੀ।
ਇਹਨੂੰ ਮੈਂ ਕਿਹਾ ਰੈਸਟ ਕਰ।
ਅੱਛਾ, ਇਹਨੂੰ ਰੈਸਟ ਕਰਨ ਨੂੰ ਕਹਿਤਾ।
ਹਾਂ
ਨਹੀਂ ਦੀਦੀ, ਮੈਂ ਰੈਸਟ ਕਰਦੀ ਆ, ਉਹ ਦੱਸ ਪਹਿਲਾਂ।
ਮੈਂ ਦੌੜ ਲਾ ਕੇ ਆਈ ਹੈ ਮਿਲਖਾ ਸਿੰਘ ਦੇ ਨਾਲ ਹੈ।
ਹੈ
ਨਹੀਂ, ਤੈਨੂੰ ਕਿਆ ਲੱਗਦਾ ਹੈ?
ਮੈਂ ਦੌੜ ਲਾ ਕੇ ਆਈ ਮਿਲਖਾ ਸਿੰਘ ਦੇ ਨਾਲ ਜਿਹੜੇ।
ਨਹੀਂ, ਦੇਖੋ ਦੇਖ ਕੱਪੜੇ ਦੇਖ, ਟਾਪਾ ਪਿਆ ਪਿਆ ਭਰਿਆ ਪਿਆ, ਉਹ ਕੱਢ ਕੇ ਮਸ਼ੀਨ ਚੋਂ ਆਈ ਆ ਹੁਣ ਉਹ।
ਹਾਂ, ਅੱਛਾ,
ਠੀਕ ਆ ਵੀ ਰੋਟੀ ਉਹਨੇ ਬਣਾਈ ਅੱਜ, ਮੈਂ ਤਾਂ ਆਈ ਅੱਜ ਲੇਟ ਆ।
ਹਾਂ ਇਹ ਗੱਲ ਤਾਂ ਹੈਗੀ ਵੀ ਅੱਜ ਰੋਟੀ ਤਾਂ ਹੀ ਮੈਂ ਖਾਇਆ, ਸਵਾਦ ਵੱਖਰਾ ਜਿਹਾ ਰੋਟੀ ਦਾ ਅੱਜ।
ਨਹੀਂ ਵੀ ਦੱਸ, ਬੰਦਾ ਕੰਮ ਨਹੀਂ ਕਰਦਾ, ਮੈਂ ਤਾਂ ਹੈਰਾਨ ਆ।
ਹੈਂ
ਮੈਂ ਕਹਿਣਾ ਨਹੀਂ ਚਾਹੁੰਦੀ ਹੁੰਦੀ, ਕਹਿੰਦੇ ਹੁੰਦੇ ਵੀ ਬੋਲਣਾ ਨਹੀਂ ਚਾਹੀਦਾ, ਵੀ ਕੋਈ ਗੱਲ ਨਹੀਂ, ਕਹਿੰਦੇ ਕਹੀ ਜਾਣ।
ਫਿਰ ਤੂੰ ਚੁੱਲ੍ਹਾ ਤੂੰ ਸਿੱਖਣਾ ਹੀ ਨਹੀਂ ਇੱਕ ਵਾਰ ਚੁੱਲ੍ਹੇ ਦੇ ਕਰਕੇ ਨਾ ਸਾ।
ਲਾ ਲੈਂਦੀ ਆ ਮੈਂ।
ਫਿਰ ਹੁਣ ਕਹਤਾ ਕਿ ਭਾਬੀ ਦੇ ਚੱਕਰ 'ਚ ਕਦੇ ਪਤਾ ਹੀ ਵਿਚਾਰੀ ਨੂੰ ਕੰਮ ਕਰ ਲੈਣ ਤੋਂ ਕੋਈ ਹੋਰ।
ਬਸ ਹੁਣ ਕਹਿੰਦੇ ਹੁੰਦੇ ਆ ਵੀ ਜਿਵੇਂ ਤੁਹਾਨੂੰ ਕੋਈ ਕੰਮ ਵਾਲਾ ਮਿਲ ਜਾਂਦਾ, ਮੰਨ ਕੇ ਚੱਲੀਏ ਇਹ ਕੰਮ ਵਾਲੀ ਨਹੀਂ ਹੈਗੀ, ਇਹ ਕੰਮ ਵਾਲੀ ਨਹੀਂ ਹੈਗੀ, ਨਾਲੇ ਘਰ ਦਾ ਮੈਂਬਰ ਆ।
ਹਾਂ, ਵੀ ਅਸੀਂ ਵੀ ਵਿਹਲੇ ਬੈਠ ਜਾਂਦੇ ਹਾਂ। ਉਹ ਤਾਂ ਫਿਰ ਹੈਗਾ ਹੀ ਹੈ।
ਅਸੀਂ ਕੰਨ ਤੇ ਫੜ ਕੇ ਜਿੱਧਰ ਮਰਜ਼ੀ ਲਾ ਲਈਏ ਨਾ ਵੀ।
ਚਲੋ ਹੁਣ ਥੋੜੀ ਦੇਰ ਤੱਕ ਦਿਖਾਉਂਦੇ ਜੀ ਤੁਹਾਨੂੰ। ਹਾਂ, ਅੱਛਾ, ਇਹ ਲੈ ਹੱਥ ਲਿਬੜ ਕੇ ਤੂੰ ਆ ਜਾ, ਜਾ ਸਾਬਣ ਕੇ ਹੱਥ ਲਿਬੜ ਕੇ ਤੇਰੇ।
ਮੇਰਾ ਨਾ ਊਂ ਮਿੱਟੀ ਦੇਖ ਕੇ ਜੀ ਕਰਦਾ। ਲਵਾਂ ਤੁਹਾਡੇ ਦੇਖ ਕੇ ਜੀ ਕਰਦਾ।
ਹੂੰ ਵੀ ਚੁੱਲ੍ਹਾ ਬਣਾ।
ਵੈਰੀ ਗੁੱਡ, ਪ੍ਰੋਸੈਸ ਵਧੀਆ ਚੱਲ ਰਿਹਾ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਵਧੀਆ ਪ੍ਰੋਸੈਸ ਚੱਲ ਰਿਹਾ।
ਹੁਣ ਚੱਲ ਰਿਹਾ।
ਹੂੰ, ਵੈਰੀ ਗੁੱਡ। ਮੈਂ ਐਪਰੀਸ਼ੀਏਟ ਕਰਨ ਆਈ ਹਾਂ ਤੁਹਾਨੂੰ ਮੈਂ। ਹੋਰ ਵਧੀਆ ਕਰੋ। ਧੁੱਪ ਵੀ ਨਿਕਲੇ ਆਈ ਸੋਹਣੀ।
ਵਧੀਆ ਜੈਸਮੀਨ, ਮੈਂ ਤਾਂ ਆਪ ਕਹਾਂ ਮਾਂ ਅਜਾ ਤਾਂ ਉਹ ਸੁੱਕ ਤਾਂ ਜਾਣਾ ਇਹਨੇ, ਸੁੱਕਣੇ ਦੀ ਕੋਈ ਟੈਨਸ਼ਨ ਨਹੀਂ।
ਹੂੰ। ਸੁੱਕ ਜੂ ਅੱਜ ਦੀ ਦਿਹਾੜੀ ਚ ਧੁੱਪ ਬੈਠ।
ਸੁੱਕਣੇ ਨੂੰ ਇੱਥੇ ਅੱਗ ਬਾਲ ਵਿੱਚ ਅੱਧੇ ਘੰਟੇ 'ਚ ਸੁੱਕ ਜਾਣਾ ਨੇ।
ਸੁੱਕਣੇ ਦੀ ਗੱਲ ਨਹੀਂ, ਮੈਂ ਕਿਹਾ ਤਾਂ ਸੋਚਦੀ ਦੀ, ਮੈਂ ਕਿਹਾ ਹਾਏ ਅਜੇ ਵਿਆਹ ਹਾਲੇ ਹੈਗੇ ਪੰਦਰਾਂ ਦਿਨ ਪਾਏ ਵੀਹ ਦਿਨ, ਆਹ ਬੱਦਲ ਪਹਿਲਾਂ ਹੋਣ ਲੱਗ ਗਿਆ।
ਬੱਦਲ ਪਹਿਲਾਂ ਹੋਣ ਲੱਗ।
ਮਹਾਰਾਜ ਆਉਣਾ, ਮਹਾਰਾਜ ਨੇ ਆਉਣਾ ਸਾਡੇ ਵਿਆਹ 'ਚ, ਦੇਖ ਲਓ।
ਹੂੰ ਮੈਂ ਸੋਚਿਆ ਤਾਂ
ਇੰਦਰ ਦੇਵਤਾ ਉਦੋਂ ਖੁਸ਼ ਹੋਊਗਾ ਇਹਦੇ ਵਿਆਹ 'ਚ। ਹੈ
ਸਾਡੇ ਵਿਆਹ 'ਚ ਪਤਾ ਕਿਹਨੇ ਆਉਣਾ? ਗੁਰੂ ਗੋਬਿੰਦ ਸਿੰਘ ਜੀ ਨੇ। ਦੇਖ ਲਓ ਤੁਸੀਂ, ਬਾਬਿਆਂ ਨੂੰ ਹੁਣ ਪਤਾ ਹੀ ਹੈ ਸਾਰਾ ਕੁਝ, ਕਿਆ ਕਰਨਾ ਕਿਵੇਂ।
ਉਹ ਇਨਸਾਨਾਂ ਵਿੱਚੇ ਵਸਦੇ ਆ ਉਹ ਵੀ, ਪਤਾ ਨਹੀਂ ਕਿਹੜੇ ਰੂਪ ਚ ਆ ਜਾਣਾ ਮਹਾਰਾਜ ਨੇ, ਫਿਰ ਦੇਖ ਲੈਣਾ।
ਮੇਰੇ ਖਿਆਲ 'ਚ ਉਹ ਨਾ ਨਾਲੇ ਜਨਮ ਦਿਨ ਹੋਣਾ ਮੈਨੂੰ ਲੱਗਦਾ ਗੁਰੂ ਗੋਬਿੰਦ ਸਿੰਘ ਦਾ, ਤੀਜਾ ਜਨਵਰੀ 'ਚ ਹੁੰਦਾ ਹੈ ਹੈਨਾ?
ਉਦਣ ਉਹਦਾ ਜਾਣਾ
ਹਾਂ
ਪਰ ਲੋਕ ਪੁੱਠੇ ਆਉਣਾ।
ਕਾਹਨੂੰ ਪੁੱਠੇ ਲੋਕ ਨਹੀਂ ਪੁੱਠੇ, ਅਸੀਂ ਪੁੱਠੇ ਆ।
ਉਹ ਅਸੀਂ ਵੀ ਚੱਲ ਲਾ ਲਓ ਅਹ ਆਪਣੇ ਨਿਆਣਿਆਂ ਦਾ ਸਹੀ ਟਾਈਮ ਪਰ ਜਨਮ ਦਿਨ ਮਨਾਉਣਾ ਹੈ, ਆ ਗੁਰੂਆਂ ਦਾ ਅੱਗੇ ਪਿੱਛੇ ਕਰ ਦਿੰਦੇ ਆ।
ਹਾਂ, ਬਸ ਇਹੀ ਤਾਂ ਚੱਕਰ ਆ।
ਜਿਨ੍ਹਾਂ ਦਾ ਸਹੀ ਟਾਈਮ ਪਰ ਰੱਖਣਾ ਉਹਨਾਂ ਦਾ ਰੱਖਦੇ ਨਹੀਂ, ਆਪਣਾ ਪੂਰਾ ਸਹੀ ਟਾਈਮ।
ਹਾਂ। ਆ
ਬੱਲੇ ਦੀਦੀ, ਮਿੱਟੀ ਦੀ ਤਾਂ ਸਫਾਈ ਹੈ।
ਹੈ ਮਿੱਟੀ ਹੈ ਬਹੁਤ ਵਧੀਆ, ਮਿੱਟੀ ਹੈ ਬਹੁਤ ਵਧੀਆ ਭਾਈ।
ਲਓ ਜੀ, ਬਣਾਤਾ ਜੀ ਫਿਰ ਚੁੱਲ੍ਹਾ ਇਹ ਵਨ ਕੰਡੀਸ਼ਨ। ਮੈਨੂੰ ਤਾਂ ਛੋਟਾ ਹੀ ਲੱਗੀ ਜਾਂਦਾ, ਨਹੀਂ ਮੈਂ ਸੋਚਦਾ ਸੀ ਉਹ ਚੁੱਲ੍ਹੇ ਨੂੰ ਜੋੜ ਕੇ ਚਾਹੇ ਮੈਂ ਉਹ ਉੱਥੇ ਜੇ ਓਟੀਆ ਬਣਾਉਣ ਲਈ ਪਲਾਨ ਸੀਗਾ ਮੇਰਾ, ਪਰ ਇਹਨਾਂ ਨੇ ਬਸ ਉਹਦਾ ਕੁਛ ਹੋਰ ਬਣਾਤਾ ਘੁੱਗੂ ਮੋਰੇ। ਅਤੇ ਹੁਣ ਮੈਂ ਜਾ ਕੇ ਆਉਣਾ ਜੀ ਰੋਪੜ। ਰੋਪੜ ਪਹੁੰਚਿਆ ਮਿਸਤਰੀ ਸਾਹਿਬ ਨੂੰ ਲੈ ਕੇ ਬਈ ਜਿਹੜੇ ਆਪਾਂ ਨੇ ਬੈੱਡ ਘਰੇ ਤਿਆਰ ਕਰਵਾਉਣੇ ਆ, ਅਤੇ ਉਹਦੇ ਸੰਬੰਧ ਦੇ ਵਿੱਚ ਇੱਕ ਦੁਕਾਨ 'ਤੇ ਪਹੁੰਚੇ ਸੀ। ਉਹਨਾਂ ਨੇ ਭੇਜਿਆ ਸਾਨੂੰ ਹੁਣ ਇੱਕ ਆਪਣੇ ਗਡਾਊਨ ਦੇ ਵਿੱਚ, ਜਿੱਥੇ ਕਿ ਆਪਾਂ ਹੁਣ ਪਲਾਈ ਵਗੈਰਾ ਦੇਖਣ ਆਏ ਹਾਂ। ਅਤੇ ਇਸੇ ਪਲਾਈਆਂ ਦੇ ਰੇਟ ਇਹ ਬਹੁਤ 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 ਅੱਪ ਪਏ ਆ। ਅਤੇ ਮੀਡੀਅਮ ਜਿਹੀਆਂ ਪਲਾਈਆਂ, ਵਧੀਆ ਪਲਾਈਆਂ, ਅਲੱਗ ਅਲੱਗ ਕੰਪਨੀ ਦੀਆਂ ਪਲਾਈਆਂ, ਅਲੱਗ ਅਲੱਗ ਰੇਟ ਉਹਨਾਂ ਦੇ, ਬਹੁਤ ਕੁਛ ਪਿਆ। ਜੇ ਤੁਹਾਨੂੰ ਦਿਖਾਵਾਂ ਕੁਛ ਇੱਥੇ, ਚਲੋ ਥੋੜ੍ਹਾ ਚਾਨਣਾ ਘੱਟ ਹੈਗਾ। ਜਿਵੇਂ ਕਿ ਆਹ ਪਈਆਂ, ਕੁਛ ਸਾਈਜ਼ਾਂ ਦੇ ਵਿੱਚ ਬਹੁਤ ਫਰਕ ਹੈ। ਪਲਾਈ ਦੇ ਇਕੱਲੇ ਇਕੱਲੇ ਸਾਈਜ਼ ਨੇ ਬਹੁਤ ਜ਼ਿਆਦਾ। ਪੂਰਾ ਗਡਾਊਨ ਮਤਲਬ ਇੱਥੇ ਰੋਪੜ ਦੇ ਵਿੱਚ ਇੱਕ ਹਲ ਇੱਕ ਸ਼ੋਪ 'ਤੇ ਪਹੁੰਚੇ ਅਸੀਂ, ਅਤੇ ਉਹ ਸ਼ੋਪ ਦੇ ਵਿੱਚ ਅਲੱਗ-ਅਲੱਗ ਜਾਣੀ ਉੱਨੀ ਐਮ ਐਮ ਦੀ ਪਲਾਈ ਬਾਰੇ ਅਸੀਂ ਸੋਚ ਰਹੇ ਹਾਂ ਵੀ ਉੱਨੀ ਐਮ ਐਮ ਦੀ ਜਿਹੜੀ ਪਲਾਈ ਹੈ ਉਹਨੂੰ ਲੈ ਕੇ ਲਾਈਏ, ਅਤੇ ਵਿੱਚੇ ਫਿਰ ਉਹਨੂੰ ਅੱਗੇ ਜੋ ਵੀ ਉਹਦੇ ਪਰ ਸਨਮੈਕਾ ਵਗੈਰਾ ਲਾਉਣਾ, ਸਨਮੈਕਾ ਵਗੈਰਾ ਦੇਖਦੇ ਹਾਂ। ਜਿਵੇਂ ਕਿ ਹੁਣ ਸਾਨੂੰ ਆਹ ਵੀਰੇ ਨੇ ਦਿਖਾਈ ਹੈ ਵੀ ਵੀ ਤਕਰੀਬਨ ਤਕਰੀਬਨ ਅੱਸੀ ਪਰਸੈਂਟ ਲੋਕ ਸਾਤੋਂ ਇਹ ਰਿਚ ਗਾਰਡ ਵਾਲਿਆਂ ਦੀ ਲੈ ਕੇ ਜਾਂਦੇ ਆ। I S ਸੱਤ ਸੌ ਦਸ।
ਇਹ ਸਟਾਫ ਆ ਬਾਈ ਮਹਿਰੀਨ ਆ ਜਾਂ ਮਰੀਨ ਪਲਾਈ, ਜਿਹੜੀ ਮਰੀਨ ਪਲਾਈ ਦਸ ਤੋਂ ਦਸ ਆ ਗ੍ਰੇਡ ਤੇਜ਼ ਲੱਗਦੀ ਹੈ ਕਿ ਨਾਰਮਲ ਭਰਨੀ ਬਹੁਤ ਗ੍ਰੇਡ
ਹਾਂਜੀ ਹਾਂ, ਮਰੀਨ ਪਲਾਈ, ਮਰੀਨ ਪਲਾਈ, ਬਿਲਕੁਲ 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 ਬਿਲਕੁਲ। ਅਤੇ ਇਹ ਉੱਨੀ ਵਿੱਚ ਹੈ ਨਾ, ਉੱਨੀ ਐਮ ਐਮ 'ਚ ਹੈ।
ਉੱਨੀ ਬਰੋਬਰ।
ਅੱਛਾ, ਫਰਕ ਕੁਛ ਵੀ ਨਹੀਂ ਲੱਗਦਾ ਉੱਨੀ ਔਰ ਸੋਲਾਂ ਦੇ ਵਿੱਚ ਵਿੱਚ ਹੈ ਨਾ, ਥੋੜ੍ਹਾ ਜਿਹਾ ਫਰਕ ਹੁੰਦਾ ਨਾ।
ਹਾਂ, ਨਾਲ ਵਿੱਚ ਕਰਕੇ ਮਾਰਦੇ ਸਾਲੇ।
ਅਤੇ ਰੁਪਈਆਂ ਦੇ ਵਿੱਚ ਜ਼ਿਆਦਾ। ਮੈਂ ਲਓ ਜੀ ਮਿਸਤਰੀ ਸਾਹਿਬ ਨੂੰ ਵੀ ਮਿਲ ਲਓ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਭਾਈ, ਤੇਰੀ ਦੁਕਾਨ ਪਰ ਆਇਆ, ਕਮਿਸ਼ਨ ਕਿੰਨਾ ਕਰਿਆ ਦੱਸ ਪਹਿਲਾਂ ਨਾ ਗੱਲ।
ਕੋਈ ਕਮਿਸ਼ਨ ਨਹੀਂ ਬਾਈ, ਤੂੰ ਹੋਰ ਪਾਸੇ ਰੇਟ ਪਤਾ ਕਰ ਲੈ, ਰੇਟ ਪਤਾ ਕਰ ਲੈ, ਟਰਾਈ ਕਰ ਲੈ ਹੋਰ ਦੁਕਾਨਾਂ 'ਚ ਆਪਾਂ ਟਰਾਈ।
ਟਰਾਈ ਦੇਖੋ, ਟਰਾਈ ਦਾ ਕਰ ਟਰਾਈ ਕਰਨਾ ਮੇਰਾ ਫਰਜ਼ ਹੈ, ਰੁਪਈਏ ਲਾਉਣੇ ਆਪਾਂ ਨੇ, ਠੀਕ ਹੈ ਨਾ।
ਨਹੀਂ ਨਹੀਂ, ਉਹੀ ਕਹਿੰਦਾ ਵੀ ਟਰਾਈ ਕਰ ਲੈ ਹੋਰ ਦੁਕਾਨਾਂ 'ਚ ਦੋ 'ਚ, ਫਿਰ ਪਤਾ ਕਰ ਲੈਂਦੇ।
ਤੇ ਬਾਈਆਂ ਨੇ ਇਹਦਾ ਰੇਟ ਦੱਸਿਆ ਹੈਗਾ ਪੈਂਹਠ ਰੁਪਈਏ, ਠੀਕ ਹੈ ਜੀ।
ਹੂੰ ਮੇਨ ਵੀਰੇ ਇਹਦੀ ਚੀਜ਼ ਦਾ
ਹਾਂ
ਮਹਿਰੀਨ ਸੱਤ ਸੌ ਦਸ ਗ੍ਰੇਡ ਆ, ਠੀਕ ਆ, ਵਾਟਰ ਆਈਸ ਮਾਰਕਾ।
ਜੀ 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 ਜੀ
ਜਿਹੜੀ ਦੂਈ ਸਿੰਪਲ ਹੋਊਗੀ
ਮੇਨ ਭਾਜੀ ਗਰੰਟੀ ਪ੍ਰੋਡਕਟ ਵੀ ਆ ਪਲਾਈ।
ਹੂੰ ਅੱਛਾ, ਇਹ ਜਿਵੇਂ ਕਿ
ਉਹਦੇ ਪਰ ਨਹੀਂ ਹੋਊਗਾ ਬਾਈ। ਹਾਂ, ਸਿੰਪਲ ਪਰ ਉੱਥੇ ਸਿੰਪਲ ਪਲਾਈ ਕਿੱਥੇ ਦਿਖਾਈ? ਉਹਦੇ ਪਰ ਪਲਾਈ ਦੀ ਰੱਖ ਨਹੀਂ ਯਾਰ ਅਸੀਂ।
ਲਓ ਸਿੰਪਲ, ਅਰੇ ਸਿੰਪਲ ਰੱਖਦੇ ਨਹੀਂ ਭਾਈ, ਇਹ ਕੁਆਲਿਟੀ ਮਾਲ ਰੱਖ ਰਹੀਆਂ ਨੇ ਸਾਰਾ ਹੀ ਇਹ।
ਅਗਲਾ ਹਰੇਕ ਆ ਕੇ ਵਾਟਰ ਪ੍ਰੂਫ ਮੰਗਦਾ ਯਾਰ।
ਕਸਟਮਰ ਦੀ ਸੈਟੀਸਫਾਈ ਹੋਣੀ ਚਾਹੀਦੀ ਹੈ, ਉਹ ਚੀਜ਼ ਰੱਖੀ ਦੀ ਆ।
ਫਰਨੀਚਰ ਗ੍ਰੇਡ ਮਾਲ ਨਹੀਂ ਹੈਗਾ ਕੋਈ ਵੀ ਉਰੇ ਪਿਆ, ਫਰਨੀਚਰ ਵਾਲਾ ਬਸ ਉਹ ਜਬੜਾ ਪਿਆ।
ਜੀ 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 ਜੀ
ਕਿਹੜਾ ਇਹਦੇ ਨਾਲ ਤਾਂ ਹੋਊਗਾ ਬਈ ਇਹਦੇ, ਜੇ ਆਪਾਂ ਜਾਉਂਗੇ ਵੀ ਹੋਰ ਪਾਸੇ।
ਬਿਲਕੁਲ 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 ਬਿਲਕੁਲ। ਜਿਵੇਂ ਜਿਵੇਂ ਕਿ ਹੈ ਹੈ ਰਿਚ ਗਾਰਡ ਹੈ ਵੀ
ਨਹੀਂ ਨਹੀਂ, ਉਹਨੂੰ ਨਹੀਂ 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 ਨਹੀਂ, ਇੱਕ ਨਾ ਸਟੰਪ ਚ ਹੋਊਗਾ ਰਿਚ ਗਾਰਡ ਚੱਕਣਾ, ਆਹ ਸਟੈਂਪ ਨਹੀਂ ਲੱਗੀ ਵੀ ਹੈਗੀ, ਬੈਕਣਾ ਦੀ ਸਟੰਪ ਲੱਗੀ ਹੋਊਗੀ ਉਹਦੇ ਪਰ, I S mark ਸੱਤ ਸੌ ਦਸ ਗ੍ਰੇਡ ਨਹੀਂ ਹੋਊਗਾ।
ਜੀ, ਵੀ I S I ਮਾਰਕਾ ਨਹੀਂ ਹੋਊਗਾ ਹੈ।
ਨਹੀਂ ਨਹੀਂ, I S I mark ਆਊਗਾ ਜਿੱਕਣਾ ਆ ਦੇਖ ਸੋਲਾਂ ਉਣਹੱਤਰ ਆ ਨਾ, ਸੱਤ ਸੌ ਦਸ ਗ੍ਰੇਡ ਨਹੀਂ ਹੋਊਗਾ।
ਹਾਂ,
ਸੱਤ ਸੌ ਦਸ ਗ੍ਰੇਡ ਇਹ ਜਿਹੜੀਆਂ ਮਤਲਬ ਕਿ ਵਧੀਆ ਡਾਊਨ ਆ।
ਇਹ ਸੋਲਾਂ ਉਣਹੱਤਰ ਉਹਦੇ ਨਾਲ ਤੇ ਡਾਊਨ ਆ ਕਹਿਣ ਦਾ ਭਾਵ ਇਹ।
ਜਿਹੜਾ ਸੱਤ ਸੌ ਦਸ ਗ੍ਰੇਡ ਆ, ਇਹ ਕੰਪਨੀ ਕਿੰਨੀ ਦਿੱਤਾ ਹੋਇਆ।
ਹਾਂ
ਇਹ ਆਮ ਆਪਾਂ ਸਿੰਪਲ ਪਲਾਈ ਪਰ ਨਹੀਂ ਸਟੰਪ ਮਾਰ ਸਕਦੇ।
ਓਕੇ, ਜਿਵੇਂ ਉਹ ਜਿਵੇਂ ਆ ਇੱਧਰ ਵਾਲੀ ਇਹ ਵੀ ਹੈ ਨਾ, ਇਹ ਵੀ ਸੱਤ ਸੌ ਦਸ ਵਾਲੀ ਹੈ ਨਾ, ਬੈਸਟ ਜਾਣੀ ਬੈਸਟ ਵਿੱਚ ਹੈ ਇਹ ਮੈਰੀਨ ਵਾਲਿਆਂ ਦਾ ਨਾ।
ਹਾਂ ਹਾਂ ਹਾਂ, ਮਹਿਰੀਨ ਪਲਾਈ। ਹਾਂ
ਇਹ ਕਿੰਨੇ ਉਹਦੇ ਦੋ ਦੋ ਸੂਤ ਵਾਲੀ ਹੋਣੀ ਹੈ ਨਾ ਇਹ।
ਹਾਂ, ਇਹ ਦੋ ਸੌ ਵਾਲੀ ਹੈ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਇਹਦੇ ਵਿੱਚ ਵੀ ਇਹ ਵੀ ਸੱਤ ਸੌ ਦਸ ਵਾਲੀ I S I ਹੈ ਨਾ।
ਹੂੰ
ਇਹ ਵਿਨ ਸਟੋਨ ਆ ਗਿਆ ਹੈ, ਵਿਨ ਸਟੋਨ ਰਿਚ ਗਾਰਡ।
ਹੂੰ
ਠੀਕ ਹੈ ਬਾਈ, ਮਟੀਰੀਅਲ ਬਾਈਆਂ ਕੋਲ ਬਹੁਤ ਪਿਆ। ਕਹਿੰਦੇ ਜਿਹੜੀ ਚੀਜ਼ ਤੁਸੀਂ ਪਸੰਦ ਕਰੋਗੇ, ਜਿਹੋ ਜਿਹਾ ਤੁਸੀਂ ਪੈਸਾ ਲਾਉਣਾ ਉਹੋ ਜਿਹੀ ਸਾਤੇ ਚੀਜ਼ ਲੈ ਲਿਓ। ਪਰ ਬਟ ਮੈਂ ਟਰਾਈ ਮਾਰਨਾ ਚਾਹੁੰਦਾ ਇੱਕ ਅੱਧੀ ਜਗ੍ਹਾ ਹੋਰ ਕਿਤੇ ਹਾਲ ਥੋੜ੍ਹੀ ਜਿਹੀ ਇੱਕ ਕਿਆ ਕਹਿੰਦੇ। ਇਹ ਇਹ ਵੀ ਉੱਨੀ ਜੀ ਹੈ ਬਾਬੇ।
ਨਾ, ਇਹ ਵੀ ਉੱਨੀ ਜੇ।
ਠੀਕ ਹੈ।
ਇਹ ਅਲੱਗ ਅਲੱਗ ਕੁਆਲਿਟੀ ਫਿਰ ਅਲੱਗ ਅਲੱਗ ਹੋਰ ਵਧੀ ਜਾਂਦੀ ਹੈ ਰੇਂਜ ਰੇਂਜ ਅਪ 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 ਹੋਈ ਜਾਂਦੀ ਹੈ।
ਹਾਂ ਹਾਂ ਹਾਂ, ਜੋ ਜੋ ਅਪ ਡਾਊਨ ਜਿਹੇ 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 ਜਿਹੀ ਕਹਿੰਦੇ ਆ ਵੀ ਕਿਆ ਉਹ ਇੱਕ ਦੇਸੀ ਜੀ ਭਾਸ਼ਾ ਕਹਿੰਦੇ ਹੁੰਦੇ, ਜਿਹੇ ਜਿਹਾ ਗੁੜ ਪਾਉਂਗੇ ਉਹੋ ਜਿਹਾ ਮਿੱਠਾ ਹੋ ਜੂ, ਹਨਾ, ਉਹੀ ਚੀਜ਼।
ਹਾਂਜੀ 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 ਜਿਸ ਤਰ੍ਹਾਂ ਬਾਈ ਤੁਹਾਨੂੰ ਦਿਖਾਈ ਹੈ ਪਲਾਈ ਵਧੀਆ ਹੈ ਨਾਲ ਜੀ।
ਹੂੰ ਹੂੰ ਹੂੰ, ਬਿਲਕੁਲ ਬਿਲਕੁਲ। ਤੇ ਹੋਰ ਵੀ ਇੱਥੇ ਪਲਾਈਆਂ, ਪਲਾਈ ਦੇ ਜਿਹੜੇ ਸਾਈਜ਼ ਹੁੰਦਾ ਵੱਡੇ ਤੋਂ ਵੱਡਾ ਬਾਬੇ ਕਿੰਨਾ ਹੁੰਦਾ?
ਅੱਠ ਚਾਰ ਜੀ।
ਹਾਂ ਬਾਈ,
ਅੱਠ ਚਾਰ ਤੋਂ ਵੱਡਾ ਨਹੀਂ ਆਉਂਦਾ ਹਨਾ।
ਆਹ ਬੜਾ ਸਾਈਜ਼ ਹੈ ਜਿਹੜਾ ਦਿਖਾਇਆ ਤਾ, ਇਹ ਬੜਾ
ਆ ਇਹਦੇ ਉੱਪਰ ਕੋਈ ਸਾਈਜ਼ ਨਹੀਂ।
ਆਵਾ ਆਹ ਖਾਸੀਆਂ ਉੱਚੀ ਉੱਚੀ ਖੜੀਆਂ ਹੈ।
ਸਾਈਜ਼ ਹੈ।
ਨਹੀਂ ਨਹੀਂ, ਉਹ
ਉਹ ਅੱਠ ਫੁੱਟ ਖੜੀ ਹੈ ਨਾ ਹਾਈਟ, ਇਹ ਲੰਮੀ ਇਹ ਲੰਬੀ ਪਾਈ ਹੈ।
ਅੱਛਾ, ਖੜੀ ਕਰਕੇ ਲੱਗਦੀ ਹੈ, ਲੰਬੀ ਪਈ ਕਰਕੇ ਥੋੜ੍ਹੀ ਜਿਹੀ ਉਹ ਲੱਗ ਰਹੀ ਹੈ, ਬਾਕੀ ਠੀਕ ਹੈ। ਅੱਠ ਚਾਰ ਤੋਂ ਬੜੀ ਜੇ ਕੋਈ ਸਪੈਸ਼ਲ ਬਣਵਾਉਣੀ ਹੋਵੇ ਕਿਸੇ ਨੇ,
ਨਹੀਂ, ਇੰਨੀ ਬਈ ਮੈਂ ਹੀ ਸਮਝ।
ਨਹੀਂ ਨਹੀਂ, ਸਟੈਂਡਰਡ ਸਾਈਜ਼ ਇਹੀ ਚੱਲਦਾ ਜੀ ਅੱਠ ਚਾਰ।
ਅੱਠ ਚਾਰ ਲਾਸਟ ਹੈ। ਹੈਂ, ਠੀਕ ਹੈ। ਜਿਹੜੇ ਆਹ ਬੋਰਡ ਹੈ, ਇਹ ਕਿਹੜੇ ਬੋਰਡ ਆ ਬਾਬੇ ਇਹ?
ਇਹ ਗ੍ਰੀਨ ਬੋਰਡ ਆ, ਇਹ
ਹੈਂ
ਇਹ ਕਿਚਨਾਂ ਵਾਸਤੇ Use ਹੁੰਦਾ ਜੀ,
ਐਚ ਡੀ ਐਮ ਆਰ।
ਹਾਂਜੀ,
ਕਿਚਨ ਵਾਸਤੇ H D M
ਇਹ H D M R.
okay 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 okay, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
R.
ਅੱਛਾ, ਬਾਈਆਂ ਕੋਲ ਇੱਧਰਲੇ ਪਾਸੇ ਹੈਗਾ ਸਿਸਟਮ। ਚਲੋ ਬਣਾਉਂਦੇ ਆ ਜੀ ਮੂਡ ਸਾਰਾ ਹੀ, ਦੇਖਦੇ ਆ ਕਿਹੜਾ ਕੁ ਸਮਾਨ ਲੈਣਾ, ਕਿੱਦਾਂ ਲੈਣਾ। ਇੱਧਰ ਥੋੜ੍ਹੀਆਂ ਉਹਦੇ ਮੋਟੀਆਂ ਚ ਆ ਜਾਂਦੀਆਂ ਹੈ ਨਾ ਦਰਵਾਜ਼ਿਆਂ ਟਾਈਪ।
ਇਹ ਦਰਵਾਜ਼ੇ ਹੈ ਜੀ, ਇਹ ਦਰਵਾਜ਼ੇ ਫਲੱਸ਼ ਡੋਰ ਹੈ ਜੀ।
ਠੀਕ ਹੈ, ਠੀਕ, ਓਕੇ।
ਇਹ ਸਾਰਾ ਫਲੱਸ਼ ਡੋਰ ਖੜਾ ਜੀ, ਸਾਰਾ ਲਾਈਨ ਵਾਈਜ਼।
ਹੂੰ, ਟੋਟਲੀ ਇਹ ਦਰਵਾਜ਼ੇ ਦੇ ਸਾਈਜ਼ਾਂ ਦੇ ਅਕੋਰਡਿੰਗ ਹੈ ਨਾ।
ਹਾਂਜੀ ਹਾਂਜੀ, ਅਲੱਗ ਅਲੱਗ ਸਾਈਜ਼।
ਜੀ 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 ਜੀ। ਇਹ ਦਰਵਾਜ਼ੇ ਇਹ ਵੀ ਠੋਸ ਪਲਾਈ ਹੈ ਕਿ ਇਹਨਾਂ ਦੇ ਅੰਦਰ ਕੁਛ?
ਇਹ ਸਾਰਾ ਇਹ ਲੱਕੜ ਹੁੰਦੀ ਹੈ ਜੀ,
ਅੱਛਾ,
ਭਰਤੀ ਕਰੀ ਫੱਟੀਆਂ ਭਰਤੀ।
ਪੂਰੀ ਭਰਤੀ ਕਰੇ ਵਧੀਆ ਐਨ ਠੋਸ।
ਓਕੇ, ਯਾਨੀ ਬੋਰਡ ਟਾਈਪ ਹੋ ਗਿਆ, ਜਿਕਣਾ ਬੋਰਡ ਦੇ ਵਿੱਚ ਹੁੰਦੀ ਆ।
ਹਾਂਜੀ ਹਾਂਜੀ।
ਓਕੇ, ਇੱਧਰ ਹਨੇਰਾ ਆ ਗਿਆ ਜੀ, ਹੁਣ ਹਨੇਰੇ ਵਿੱਚ ਅੰਦਰ ਨਹੀਂ ਜਾ ਹੋਣਾ ਆਪਾਂ ਤੇ। ਚਲੋ ਦੇਖਦੇ ਹਾਂ। ਇਹਨਾਂ ਬਾਈਆਂ ਦੇ ਕੋਲੇ ਨਾਲੇ ਦੁਕਾਨ ਸ਼ੀਸ਼ੇ ਦੀ ਵੀ ਹੈਗੀ ਆ। ਵਾਹ ਜੀ ਵਾਹ। ਅੱਛਾ, ਇੱਥੇ ਇੱਥੇ ਖੜ ਕੇ ਸ਼ੀਸ਼ਾ ਸ਼ੂਸ਼ਾ ਵੱਢ ਹੋਣਾ, ਜਿੰਨਾ ਵੀ ਵੱਢ ਹੋਣਾ ਹੈ ਨਾ।
ਆ ਦੇਖੋ, ਆਹ ਚੀਜ਼ਾਂ ਬਹੁਤ ਜ਼ਿਆਦਾ ਲੱਗ ਰਿਹਾ ਨਾ।
ਹੂੰ, ਆਹ ਡਿਜ਼ਾਈਨ ਕਿਆ ਬਾਤ ਹੈ। ਹਾਂ,
ਇਹ ਮੇਰੇ ਦਾ ਹੀ ਇਹ ਇਹਦਾ ਦੀਵਾਰ ਪਰ ਪੂਰਾ ਹੀ ਲੱਗਦਾ ਇਹ।
ਪੂਰੀ ਦੀਵਾਰ ਪਰ ਲੱਗ ਜਾਂਦਾ ਨਾ।
ਇਹ 'ਚ ਤਿੰਨ ਕਲਰ ਆ, ਇੱਕ ਸਾਡੇ ਕੋਪਰ ਵੀ ਆ, ਰੋਜ਼ ਗੋਲਡ ਵੀ ਆ।
ਓਕੇ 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 ਓਕੇ
ਉਹ ਪਿਆ ਕੋਪਰ।
ਜੀ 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 ਜੀ। ਆਹ ਪਿਆ ਸਾਹਮਣੇ ਇੱਕ ਤਾਂ ਉੱਪਰ ਗੋਲਡ, ਇਹ ਕਾਪਰ ਟੂ ਗੋਲਡ ਆ।
ਆ ਲੈ, ਕੋਪਰ ਹੈ ਜੀ ਇਹ। ਕੋਪਰ ਸਹੀ ਬਣ ਜਾਣੀ ਸਾਡੀ ਵੀਡੀਓ।
ਉਹ ਹਾਂ, ਆਹ ਦੇਖੋ, ਮੈਂ ਸਮਝ ਗਿਆ।
ਹੁਣ ਚੱਕਣੀ ਔਖੀ ਹੈ, ਮੁਸ਼ਕਲ ਹੈ।
ਆਹ ਦੇਖੋ, ਵਧੀਆ ਘੈਂਟ ਬਣਦਾ ਇਹ।
ਬਹੁਤ ਸੋਹਣਾ ਲੱਗਦਾ ਇਹ ਵਧੀਆ ਚੀਜ਼
ਇਹਦੇ ਇਹਦੇ ਜਿਹੜਾ ਇਹਦਾ ਹਾਂ ਇਹਦਾ ਜਿਹੜਾ ਸਾਈਜ਼ ਮੋਟਾਈ ਦਾ ਕਿੰਨਾ ਹੁੰਦਾ ਇਹ?
ਪੰਜ ਐਮ ਮੋਟਾ ਹੁੰਦਾ ਜੀ।
ਪੰਜ ਐਮ ਐਮ ਦਾ ਹੁੰਦਾ ਮੋਟਾ ਹਨਾ। ਇਹ ਕਿਆ ਫੁੱਟ ਦੇ ਹਿਸਾਬ ਨਾਲ ਮਿਲਦਾ ਬਾਬੇ ਇਹ?
ਇਹਦਾ ਰੇਟ ਤਕਰੀਬਨ ਦੋ ਸੌ ਦੋ ਸੌ ਦੋ ਸੌ ਦੇ ਪਲੱਸ ਹੀ ਹੋਊਗਾ।
ਕੁਛ ਆਈਡੀਆ ਬਾਕੀ ਤਾਂ ਹਾਂ ਦੋ ਸੌ ਫੁੱਟ ਦੇ, ਦੋ ਸੌ ਦੇ ਨੇੜੇ ਤੇੜੇ ਹੈ ਨਾ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਆਹ ਡਿਜ਼ਾਈਨ ਵੀ ਬਹੁਤ ਜ਼ਿਆਦਾ ਚੱਲਦਾ ਅੱਜ ਕੱਲ੍ਹ।
ਆਹ ਡਿਜ਼ਾਈਨਿੰਗ, ਅੱਛਾ ਜਿਹੜੀ ਡਿਜ਼ਾਈਨਿੰਗ ਹੈ ਤੁਸੀਂ ਪਿੱਛੇ ਤੋਂ ਕਰਾਉਂਦੇ ਕਿ ਖੁਦ ਵੀ ਕਰਦੇ ਹੋ? ਉਰੇ ਹੈਗੀ ਮਸ਼ੀਨ ਤੁਹਾਡੇ ਕੋਲ?
ਅਸੀਂ ਕਰਦੇ ਨਹੀਂ, ਬਾਹਰੋਂ ਮੰਗਾਈ, ਇੰਪੋਰਟ ਕਰੀ।
Okay, done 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 done.
ਇਹਦੇ ਇੱਕ ਸਾਈਡ ਗੋਲਡਨ ਹੋ, ਇੱਕ ਸਾਈਡ ਗੋਲਡਨ ਹੈ ਤੇ ਇੱਕ ਸਾਈਡ ਸਿਲਵਰ ਆ।
ਓਕੇ, ਹੂੰ, ਬਿਲਕੁਲ, ਬਹੁਤ ਵਧੀਆ।
ਇੱਕ ਸਾਡੇ ਕੋਲ ਹੋਰ ਚੱਲਦਾ ਹੈਗਾ, ਅਜੇ ਆਣਾ ਸਾਡਾ ਹੋਰ ਮਾਲ ਡਿਜ਼ਾਈਨ ਵਾਲਾ ਇਹਦੇ ਨਾਲ ਦਾ ਵੀ
ਠੀਕ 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 ਹੈ।
ਉੱਥੇ ਉਹ ਪਿਆ ਹੋਣਾ।
ਡਿਜ਼ਾਈਨਿੰਗ ਡਿਜ਼ਾਈਨਿੰਗ ਤਾਂ ਆਹ ਵੀ ਬਹੁਤ ਸੋਹਣੀ ਆ।
ਉਹ ਬੜੀ ਚੀਜ਼ ਪਈ ਹੈ ਜੀ।
ਵੈਸੇ ਜ਼ਿਆਦਾਤਰ ਮੇਰੇ ਮੇਰੇ ਮਕਾਨ ਦੇ ਵਿੱਚ ਆਹ ਲੱਗਿਆ ਹੋਇਆ,
ਹਾਂ ਜੀ, ਇਹ ਤਾਂ ਪੁਰਾਣਾ ਹੋ ਗਿਆ ਜੀ ਨੇ। ਇਹ ਇੰਪੋਰਟ ਇੰਪੋਰਟਡ ਸ਼ੀਸ਼ਾ ਜੀ ਇਹ।
ਇਹ ਪੁਰਾਣਾ ਦਾ ਜੀ।
ਇੱਧਰ ਆ ਕੇ ਦੇਖੋ, ਪਤਾ ਲੱਗੇਗਾ ਤੁਹਾਨੂੰ।
ਹਾਂ, ਮੈਂ ਦੇਖਦਾ ਇੱਥੇ ਇੱਥੇ ਤੋਂ ਦਿਖ ਰਿਹਾ ਹੈ ਮੋਟੇ ਦੇ ਵਿੱਚ। ਖੜ ਜਾ, ਮੈਨੂੰ ਕ੍ਰਾਸ ਕਰਨ ਦਿਓ ਫਿਰ ਜਾਂ ਤਾਂ। ਹੂੰ, ਨਹੀਂ, ਇਹ ਵੀ ਬਾਹਰ ਤੋਂ ਕੁਝ ਦਿਖ ਰਿਹਾ। ਅੱਛਾ, ਇਦਾਂ ਦਿਖ ਰਿਹਾ ਟੇਢੇ ਚ।
ਚਮਕ ਆ ਰਹੀ ਹੈ ਨਾ ਵਿੱਚ।
ਹੂੰ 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 ਹੂੰ।
ਇੱਕ ਉਹ ਦੇਖੋ,
ਇਹ ਥੋੜਾ ਵੱਡਾ ਪੀਸ ਹੁੰਦਾ, ਇਹ ਤਾਂ ਬਹੁਤ ਸੋਹਣਾ ਲੱਗਦਾ ਜੀ।
ਉਹ ਦਿਖਾ ਦੇ ਵਧੀਆ ਡਿਜ਼ਾਈਨ।
ਇਹ ਵੀ ਦੇਖਣਾ ਕੰਮ ਹਨਾ। ਉਹ ਦਿਖਾਤਾ, ਦੇਖਿਆ ਜੀ ਉੱਧਰ ਮਿਰਰ ਟਾਈਪ। ਹੂੰ,
ਹਾਂ।
ਹੂੰ, ਕਿਆ ਬਾਤ ਆ। ਉੱਥੇ ਰੱਖੋ ਭਾਜੀ ਇਹ ਥੋੜ੍ਹਾ ਜਿਹਾ, ਇਹ ਵੀ ਹੈ ਗੱਲਬਾਤ।
ਡਿਜ਼ਾਈਨਿੰਗ ਕਰਾਇਆ, ਚਲ ਖੁਦ ਬਾਅਦ ਮੈਂ ਦੇਖੂੰਗਾ ਫਿਰ ਮੈਂ ਆਪੇ।
ਇਹ ਡਿਜ਼ਾਈਨਿੰਗ ਕਰਾਉਣ ਦੀ ਲੋੜ ਨਹੀਂ, ਬਣਿਆ ਬਣਾਇਆ ਆਉਂਦਾ ਜੀ।
ਬਣੇ ਬਣਾਏ ਆਉਂਦੇ ਹੈ ਨਾ।
ਇਹ ਸ਼ੀਸ਼ੇ ਦਾ ਡਿਜ਼ਾਈਨ ਖਰਾਬ ਨਹੀਂ ਹੁੰਦਾ, ਇੱਦਾਂ ਹੀ ਰਹਿੰਦਾ
ਚੱਲ
ਇੱਥੇ ਹੁਣ ਹੁਣ
ਨਾ ਇਹਨੇ ਕੱਪੜਾ
ਤੇ ਚੱਲ ਕੋਈ ਗੱਲ ਦੇਖ ਲੈ, ਚੱਲ ਮੈਂ ਆ ਗਿਆ ਕਿੱਧਰ ਤੇ ਆ ਗਿਆ ਰੋਟੀ ਦੋ ਮਿੰਟ।
ਬਾਹਰ ਦੀ ਚਮਕ ਫੜਦਾ ਨਾ, ਬਾਹਰ ਦੀ ਚਮਕ ਫੜ ਰਿਹਾ। ਹਾਂ, ਅੱਛਾ, ਇੱਕ ਪਾਸੇ ਤੇ ਉਹ ਗੋਲਡਨ ਹੋ ਗਿਆ, ਇੱਕ ਸਾਈਡ
ਗੋਲਡਨ।
ਠੀਕ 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 ਆ।
ਤੇ ਉਹ ਨਾ।
ਹਾਂਜੀ।
ਇਹਦੇ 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 ਉੱਪਰ ਰੱਖਿਓ ਮਾੜਾ ਜਿਹਾ ਇੱਥੇ ਆਪਣੇ।
ਆਪਣੇ ਲੱਗ ਰਿਹਾ ਹੁਣ ਅੱਜ ਕੱਲ੍ਹ।
ਓਕੇ, ਹਾਂ, ਇੱਥੇ ਦਾ ਡਿਜ਼ਾਈਨ ਪਤਾ ਲੱਗਦਾ।
ਡਿਜ਼ਾਈਨ ਕਰਾਉਣ ਦੀ ਲੋੜ ਨਹੀਂ ਹੈ ਜੀ।
ਉਹ ਜਿਹੜਾ ਆਪਾਂ ਡਿਜ਼ਾਈਨ ਕਰਵਾਉਂਦੇ ਹਾਂ ਨਾ, ਉਹਦੇ ਵਿੱਚ ਕੀ ਹੁੰਦਾ ਨਾ, ਇਹ ਤੋਂ ਸ਼ੀਸ਼ਾ ਥੋੜ੍ਹਾ ਜਿਹਾ ਖੁਰਦਲਾ ਹੋ ਜਾਂਦਾ, ਉਹ 'ਚ ਕਾਫੀ ਟਾਈਮ ਬਾਅਦ ਮਿੱਟੀ ਫਸ
ਹਾਂ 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 ਉਹ ਵੀ ਫਰਕ ਹੁੰਦਾ।
ਲਾਈਫ ਘੱਟ ਜਾਂਦੀ ਥੋੜ੍ਹੀ।
ਜਾਂਦੀ ਆ। ਇਹ 'ਚ ਮਿੱਟੀ ਨਹੀਂ ਫਸਦੀ, ਕੱਪੜਾ ਮਾਰ ਕੇ ਸਾਫ਼ ਹੋ ਜਾਂਦਾ ਬਿਲਕੁਲ।
ਇਹਦਾ ਇਹ ਕੀ ਪ੍ਰਾਈਸ ਪ੍ਰੂਸ ਵਿੱਚ ਆਉਂਦੇ ਇਹ?
ਇਹ ਨੱਬੇ ਕੁ ਰੁਪਏ ਫੁੱਟ ਹੋਏਗਾ ਤਕਰੀਬਨ।
ਇਹ ਨੱਬੇ ਕੁ ਰੁਪਏ ਫੁੱਟ ਦੇ ਹਿਸਾਬ ਨਾਲ। ਠੀਕ ਹੈ, ਠੀਕ ਹੈ। ਡਿਜ਼ਾਈਨਿੰਗ ਤਾਂ ਵਧੀਆ ਬਾਈ। ਮਿਸਤਰੀ ਸਾਹਿਬ ਤੋਂ ਐਂ ਤਾਂ ਮੇਰੇ ਕੋਲ ਖਜ਼ਾਨੇ 'ਚ ਲਿਆ ਆ। ਜਦੋਂ ਹੁਣ ਮੈਂ ਦੁਬਾਰਾ ਮਕਾਨ ਛੱਤਣਾ ਤਾਂ ਲਾਉਣਾ ਹੈ ਕੰਮ। ਜੇ ਕੋਈ ਹੋਰ ਵੀਰ ਭਾਈ ਨੂੰ ਚਾਹੀਦਾ, ਕੀ ਹੈ ਭਰਾ ਦਾ?
ਹੂੰ, ਇੱਕ ਹੋਰ
ਵਿਕਰਾਂਤ ਹੋਟਲ ਦੇ ਬਿਲਕੁਲ ਸਾਹਮਣੇ ਹੈ ਦੁਕਾਨ, ਜਗਜੀਤ
ਜਗਜੀਤ ਟ੍ਰੇਡਰ।
ਹਾਰਡਵੇਅਰ,
ਜੀ ਟਰੇਡਰ ਟਰੇਡਰ ਲਾ ਲਓ, ਟਰੇਡਰ ਵੀ ਆਪਣੀ ਆ, ਹਾਰਡਵੇਅਰ ਵੀ ਆਪਣੀ ਹੈ ਜੀ।
ਟਰੇਡਰ। ਹਾਂ, ਜਗਜੀਤ ਟਰੇਡਰ। ਜੀ ਜੀ ਜੀ, ਠੀਕ ਹੈ, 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 ਠੀਕ ਹੈ।
ਇੱਕ ਹੋਰ ਵੀ ਤਾਂ ਸ਼ੀਸ਼ਾ ਜਿਹੜਾ ਆਇਆ ਲਾਈਨਾਂ ਹੀ ਵਾਲਾ
ਲਾਈਨਾਂ ਵਾਲਾ ਸੀਸਾ।
ਉਹ ਥੱਲੇ ਦਾ ਪਿਆ ਪਿਆ ਪਿਆ
ਹੈ, ਇੱਕ ਆਹ ਡਿਜ਼ਾਈਨ
ਹਾਂ, ਉਹ ਡਿਜ਼ਾਈਨ ਦਿਖਦਾ ਵਿੱਚ। ਹਾਂ,
ਥੱਲੇ ਦਾ ਪਿਆ ਪਿਆ, ਇਹਦੇ ਨਾਲ ਦਾ ਪੀਸ ਨਹੀਂ ਹੋਣਾ ਇੱਥੇ।
ਦੁਕਾਨ ਪਰ ਤਾਂ ਇਹਦੇ ਨਾਲ ਭੁੱਲ ਗਈ ਸੀ।
ਹੂੰ, ਆਹ ਦੇਖੋ, ਆਹ ਡਿਜ਼ਾਈਨ ਦਿਖਦਾ ਉਰੇ ਤੇ ਪਤਾ ਲੱਗਦਾ ਇਹਨੂੰ।
ਇੱਕ ਉਹ ਵੀ ਬਾਈ ਨੇ ਸਾਈਨ ਜਿਹੜਾ ਦੂਆ ਮਿਲਰ ਆ।
ਇਹ ਵੀ ਬੈਸਟ ਡਿਜ਼ਾਈਨ ਹੈ। ਕਿਆ ਬਾਤ ਹੈ। ਚੱਲ ਫਿਰ ਚੱਲੀਏ ਮਿਸਤਰੀ, ਉੱਧਰ ਮਾਰ ਕੇ ਗੇੜਾ ਦੂਏ ਪਾਸੇ ਇੱਕ ਵਾਰ, ਫਿਰ ਆਪਾਂ ਲਈਏ ਸਮਾਨ ਜਿੱਥੇ ਤੇ ਚਿੱਤ ਕਰਦਾ ਆਪਣਾ, ਹਨਾ।
ਹੂੰ ਹਾਂ।
ਲਓ ਜੀ, ਕਢਾ ਲਿਆ ਆਪਾਂ ਨੇ ਸਮਾਨ। ਇਹ ਲੱਗਣੇ ਆ ਜੀ ਪੈਰ, ਹਨਾ।
ਇਹ ਸੋਫਾ ਲੱਗ ਗਿਆ, ਸਟੇਨਲੈਸ ਸਟੀਲ ਹੈ ਪੂਰਾ।
ਪੂਰਾ ਸਟੀਲ ਤੇ ਹੈ ਨਾ।
ਹਾਂਜੀ, ਪੂਰਾ ਸਟੀਲ।
ਇਹ ਵਜਨ ਤਾਂ ਹੈ ਨਹੀਂ ਭਾਜੀ ਇਨਸਾਈਡ ਤੇ ਫਿਰ।
ਕੈਪ ਹੁੰਦਾ ਨਾ ਪੂਰਾ ਇਹ।
Okay okay okay, cap type ਹੈ ਅੰਦਰਲੇ ਪਾਸੇ, ਜਾਣੀ ਮਤਲਬ ਜਿਹੜੀ ਆਹ ਥੱਲੇ ਲੱਗੀ ਵੀ ਕਿਆ ਇਹ plastic ਹੈ।
ਹਾਂ, ਜਿੰਨਾ ਮਰਜ਼ੀ weight ਪਾ ਦਿਓ ਇਹ ਤੇ, ਜਿੰਨਾ ਮਰਜ਼ੀ weight ਪਾ ਦਿਓ, ਕੁਛ ਨਹੀਂ ਹੋ ਸਕਦਾ।
ਅੱਛਾ, ਓਕੇ।
ਹਾਥੀ ਚੜਾ ਦਿਓ ਇਹਦੇ ਪਰ।
ਉਹ ਹਾਥੀ ਦੇ ਚਲਕਾ ਨੂੰ ਚੜਾਉਣਾ ਸੀ ਹੁਣ। ਅੱਛਾ, ਠੀਕ ਆ।
ਠੀਕ ਹੈ।
ਆ ਆ ਵੀ ਬੈਸਟ ਹੈ ਨਾ ਇਹਦੇ ਸਾਹ।
ਇਹ ਟੈਲੀਸਕੋਪੀ ਹੈ, ਐਵਰੈਸਟ ਕੰਪਨੀ ਦੀ ਹੈ।
ਜੀ ਜੀ ਜੀ, ਠੀਕ ਹੈ, ਠੀਕ।
ਇਹਦੀ ਪੰਜ ਸਾਲ ਦੀ ਗਾਰੰਟੀ ਹੁੰਦੀ ਹੈ। ਕਈ ਵਾਰੰਟੀ ਕਹਿ ਦਿੰਦੇ ਆ, ਇਹਦੀ ਗਾਰੰਟੀ ਹੁੰਦੀ ਹੈ।
ਹਾਂ, ਗਾਰੰਟੀ ਮੀਨਿੰਗ ਚੇਂਜ ਹੋਊਗਾ।
ਵਾਪਸ ਕਰੋ ਨਵਾਂ, ਹਾਂ, ਨਵਾਂ ਨਵਾਂ ਪੀਸ ਉਸੇ ਟਾਈਮ।
ਹਾਂ, ਠੀਕ ਹੈ।
ਹਾਂਜੀ,
ਕਿੰਨੇ ਕਿੰਨੇ ਟਾਈਮ ਦੀ?
ਫਾਈਵ ਇਅਰਸ, ਪੰਜ ਸਾਲ ਦੀ ਹੁੰਦੀ ਹੈ ਜੀ।
ਪੰਜ ਸਾਲ ਦੀ। ਠੀਕ ਹੈ, ਠੀਕ।
ਪੰਜ ਸਾਲ ਦੇ ਵਿੱਚ ਕੁਝ ਵੀ ਹੁੰਦਾ, ਵਾਪਸ ਕਰੋ ਨਵਾਂ।
ਪੰਜ ਸਾਲ ਦੇ ਵਿੱਚ ਕੁਝ ਵੀ ਹੁੰਦਾ ਨਾ। ਤੇ ਇਹ ਫੈਵੀਕੋਲ ਵੀ ਬੈਸਟ ਹੈ, ਇਹ ਅਮਰੀਕਨ ਵੈ।
ਹਾਂਜੀ ਹਾਂਜੀ, ਅਮਰੀਕਨ ਬਣਾ, ਵਾਟਰਪ੍ਰੂਫ ਹੈ।
ਹਾਂ, ਠੀਕ ਹੈ, ਠੀਕ ਹੈ। ਓਕੇ ਓਕੇ ਭਾਜੀ, ਬਾਕੀ ਪਲਾਈਆਂ ਉਧਰ ਉਹਦੇ 'ਚ ਉਧਰ ਦੀ ਮਿਲੋ ਨਾ।
ਹਾਂਜੀ, ਪਲਾਈ ਸਾਰੀ ਉੱਧਰ ਹੈ, ਕਬਜ਼ੇ ਲੱਗਣੇ ਤੁਹਾਡੇ।
ਓਕੇ, ਠੀਕ ਹੈ।
ਹਾਂਜੀ ਹਾਂਜੀ।
Thank you brother, thank you. ਬਣਾ ਦਿਓ ਬਸ, ਕਿੰਨੇ ਪੇਮੈਂਟ ਬਣਦੀ ਹੈ ਤੁਹਾਡੀ, ਪਾ ਦਈਏ ਤੁਹਾਨੂੰ। ਇੱਕ, ਦੋ, ਤਿੰਨ ਪੀਸ। ਲਓ ਜੀ, ਇਹੀ ਲੈ ਲਿਆ ਜੀ ਆਪਾਂ ਨੇ। ਹੁਣ ਅੱਗੇ ਕੀ ਬਣਦਾ ਉਹ ਰੱਬ ਜਾਣਦਾ।
ਮਸ਼ੀਨ ਲਿਆਉਣੀ ਪਊਗੀ ਮੈਨੂੰ, ਐਮ ਐਮ ਮਿਲਣੇ ਵਾਲੀ ਇਹ ਹੈ, ਉੱਥੇ ਉਹ ਮਿਲ ਲੈਣੀ ਮੈਂ। ਲੋਕ ਹੈਗੇ ਆ, ਲੋਕਾਂ ਦੀ ਅੱਖਾਂ ਨੇ ਜਦੇ ਦੱਸ ਦੇਣਾ।
ਪੂਰੀ ਆ।
ਸਾਡੇ ਸਬਸਕ੍ਰਾਈਬਰ ਇਹੋ ਜਿਹੇ ਆ। ਟੀਵੀ ਪੈਂਹਠ। ਉਹ ਬੱਲੇ, ਆਹ ਬਾਈ ਦਾ ਜਮਾਂ ਹੀ ਕਮਾਲ ਕਰੀ ਫਿਰਦਾ, ਸ਼ਕਤੀਮਾਨ ਬਣੀ ਫਿਰਦਾ।
ਲੈ ਸੱਤ ਛੇ ਤਿੰਨ ਆ।
ਇਹ ਆਹ ਲੈ, ਮੈਂ ਕਹਿੰਦਾ ਆਪਾਂ ਬਿੱਲ ਜਿਆਦਾ ਬਾਈ ਦੇ ਕੋਲੇ ਭੁੱਲਿਆ, ਉਧਰ ਲੈ ਕੇ ਨਹੀਂ ਆਏ ਹਨਾ, ਚੱਕ ਲੈਂਦੇ ਜਾਂਦੇ ਉਧਰ।
ਕੋਈ ਨਹੀਂ, ਚੱਕਣਾ ਤਾਂ ਮਿਲ ਜਾਣਾ।
ਮੈਂ ਤੁਹਾਨੂੰ ਤਾਂ ਇੱਧਰ ਨੂੰ ਬਾਹਰ ਨੂੰ ਨਿਕਲਣ 'ਚ ਫਾਇਦਾ ਆਏ ਨੂੰ, ਮੈਂ ਵਿੱਚ ਨੂੰ ਬਿੱਲ ਨੂੰ ਨਿਕਲ ਜਾਊਂਗਾ, ਇੱਧਰ ਬਿੱਲ ਲੈ ਕੇ ਵਿੱਚ ਨੂੰ ਆ ਜਾਊਂਗਾ, ਵਿੱਚ ਬਟਨ ਤੁਸੀਂ ਬਾਹਰੇ ਬਾਹਰ ਨਿਕਲ ਜਿਓ, ਆਪਣਾ ਘੁੰਮ ਜਿਓ ਹਨਾ।
ਹੋਰ ਕਰੀ ਤਾਂ ਬਿਲਕੁਲ ਬਹੁਤ। ਹਾਂ, ਠੀਕ ਠੀਕ ਹਾਂ।
ਲਓ ਜੀ।